ਯੂ ਐਸ ਆਰਮੀ ਦੇ ਵਿੱਚ ਕੰਮ ਕਰਦੇ ਆ, ਉਹ ਨਾ ਆਪਣੀ ਦਾੜ੍ਹੀ ਰੱਖ ਸਕਦੇ ਆ, ਨਾ ਆਪਣੇ ਕੇਸ ਰੱਖ ਸਕਦੇ ਆ।
ਇਹਨਾਂ ਨੇ ਹੁਣ ਇਹ ਕਰਤਾ ਵੀ ਜਿਹਨੇ ਵੀ ਮਿਲਟਰੀ ਦੇ ਵਿੱਚ ਰਹਿਣਾ, ਉਹ ਸਾਡੇ ਅਮਰੀਕਨ ਰੂਲਾਂ ਮੁਤਾਬਕ ਦਾੜੀ ਕੇਸ ਕਲੀਨ ਕਰਾ ਕੇ ਤੇ ਫਿਰ ਸਾਡੀ ਜਿਹੜੀ ਗਰੂਮਿੰਗ ਪਾਲਿਸੀ ਉਹਨੂੰ ਫਾਲੋ ਕਰਕੇ ਰਹਿ ਸਕਦਾ।
ਹੂੰ।
ਹੁਣ ਇਸ ਚੀਜ਼ ਦਾ ਜਿਹੜੇ ਆਪਣੇ ਸਿੱਖ ਸੰਸਥਾਵਾਂ ਹੈਗੀਆਂ ਕੁਛ ਕੁ, ਉਹਨਾਂ ਵੱਲੋਂ ਵਿਰੋਧਤਾ ਵੀ ਕੀਤੀ ਜਾ ਰਹੀ ਆ ਵੀ ਇਹ ਇੱਕ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ, ਕਿਉਂਕਿ ਵੀ ਜਿਹੜਾ ਪਹਿਲਾਂ ਹੀ ਅਸੀਂ ਹੱਕ ਲਿਆ ਸੀ ਉਹ ਕੋਰਟਾਂ ਦੇ ਵਿੱਚ ਜਾ ਜਾ ਕੇ ਇੱਥੋਂ ਤੱਕ ਪਹੁੰਚੇ ਸੀਗੇ ਤੇ ਇੱਕ ਫਰਮਾਨ ਨੇ ਉਹ ਸਾਰੇ ਕੋਰਟਾਂ ਦੇ ਜਿਹੜੇ ਹੁਕਮ ਹੈਗੇ ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ।
ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਕੀ ਕੁਝ ਅਸਰ ਪੈਣਾ ਸ਼ੁਰੂ ਹੋ ਗਿਆ ਜਿਹੜਾ ਵਰਕ ਪਰਮਿਟ ਵਾਲਿਆਂ ਦੇ ਹੁਣ ਲਾਇਸੈਂਸ ਨਹੀਂ ਬਣਨਗੇ?
ਜੇ ਤੁਹਾ ਤੁਸੀਂ ਐਲੀਜੀਬਲ ਹੋਵੋਗੇ ਤਾਂ ਤੁਹਾਨੂੰ ਲਾਇਸੈਂਸ ਮਿਲੂਗਾ ਤੇ ਜੇ ਤੁਸੀਂ ਸਾਡੀਆਂ ਸ਼ਰਤਾਂ ਨਹੀਂ ਪੂਰੀਆਂ ਕਰੋਗੇ ਤਾਂ ਤੁਹਾਡਾ ਲਾਇਸੈਂਸ ਸਰੈਂਡਰ ਕਰਾ ਲਿਆ ਜਾਵੇਗਾ।
ਹੂੰ।
ਜਿਨ੍ਹਾਂ ਕੋਲੇ ਆਲਰੇਡੀ ਲਾਇਸੈਂਸ ਮਿਲੇ ਹੋਏ ਹੈਗੇ ਆ, ਉਹਨਾਂ ਦੇ ਲਾਇਸੈਂਸ ਕੈਂਸਲ ਹੋਣਗੇ। ਇਸ ਟਾਈਮ ਜਿਹੜੇ ਵਰਕ ਪਰਮਿਟ ਵਾਲੇ ਵੀਰ ਆ, ਉਹ ਮੈਨੂੰ ਲੱਗਦਾ ਵੀ ਕੋਈ ਹੋਰ ਜੌਬ ਇਸ ਵਾਸਤੇ ਲੱਭਣ ਬਾਰੇ ਸੋਚਣ।
ਗਾਇਕ ਰਾਜਵੀਰ ਜਵੰਦੇ ਹੋਣਾ ਦੀ ਗੱਲ ਕਰਦੇ ਆ, ਦਿਮਾਗ ਬ੍ਰੇਨ ਹੈ ਜਿਹੜਾ ਉਹ ਹਲਚਲ ਦੇ ਵਿੱਚ ਨਹੀਂ ਆ ਰਿਹਾ, ਜਿਹਦੇ ਕਰਕੇ ਚਿੰਤਾਜਨਕ ਜਿਹੜੀ ਨਿਰਾਸ਼ਾ ਲੋਕਾਂ ਦੇ ਹੱਥ ਲੱਗ ਰਹੀ ਹੈ ਜਦੋਂ ਵੀ ਨਵੀਂ ਰਿਪੋਰਟ ਆਉਂਦੀ ਹੈ।
ਇਸ ਵੇਲੇ ਜਿਹੜੀ ਹਾ- ਹਾਲਤ ਹੈਗੀ ਉਹ ਕੋਈ ਬਹੁਤੀ ਵਧੀਆ ਨਹੀਂ ਹੈਗੀ, ਕਿਉਂਕਿ ਵੈਂਟੀਲੇਟਰ ਦੇ ਜ਼ਰੀਏ ਸਾਹ ਦਿੱਤੇ ਜਾ ਰਹੇ ਆ।
ਹੂੰ।
ਪਤਾ ਲੱਗਾ ਵੀ ਉਹਨਾਂ ਦੇ ਸਿਰ ਦੇ ਵਿੱਚ ਬੜੀ ਭਿਆਨਕ ਸੱਟ ਲੱਗੀ ਸੀ, ਜਿਹਦਾ ਕਰਕੇ ਬਲੱਡ ਅੰਦਰ ਪੈ ਗਿਆ। ਕਦੇ ਕਿਸੇ ਨੂੰ ਸੰਗਾਂ ਦੇ ਚੱਕ ਲੈਂਦੀਆਂ ਖੜੇ ਖੜੇ ਬੰਦੇ ਨੂੰ, ਤੇ ਕਿੰਨੇ ਆ ਇਹਨਾਂ ਮੌਤਾਂ ਹੋਈਆਂ ਹੈਗੀਆਂ ਵੀ ਹਜੇ ਹੋਰ ਕਿੰਨੇ ਕੁ ਲੋਕ ਗੌਰਮੈਂਟ ਨੇ ਇਸ ਤਰੀਕੇ ਨਾਲ ਮਰਵਾਉਣੇ ਆ ਤੇ ਵੀ ਫੇਰ ਇਹਨਾਂ ਦੇ ਕੰਨ ਤੇ ਜੂੰ ਸਰਕੂਗੀ।
ਹੂੰ। ਹੂੰ। ਤੇ ਉੱਥੇ ਲੇਹ ਦੇ ਵਿੱਚ ਇੱਕ ਪ੍ਰੋਫੈਸਰ ਤੇ ਐਨ ਐਸ ਏ ਲਾਈ ਗਈ, ਫਿਰ ਉਸ ਤੋਂ ਬਾਅਦ ਹਿੰਸਾ ਭੜਕੀ ਔਰ ਉੱਥੇ ਵੀ ਕਈ ਮੌਤਾਂ ਹੋਈਆਂ।
ਕਿੰਨੇ ਅਫਸੋਸ ਦੀ ਗੱਲ ਆ ਵੀ ਐਡੇ ਵਧੀਆ ਬੰਦੇ ਨੂੰ ਵੀ ਸਿਆਸਤ ਦੇ ਵਿੱਚ ਬਲੀ ਦਾ ਬੱਕਰਾ ਬਣਾ ਕੇ ਤੇ ਟੰਗ ਦਿੱਤਾ, ਉਹਦੇ ਤੇ ਐਨ ਐਸ ਏ ਲਾਤਾ। ਕਿ ਜਿਹੜਾ ਲੇਹ ਆ ਨਾ, ਇਹ ਜਿਵੇਂ ਕਿ ਯੂਨੀਅਨ ਟੈਰੀਟਰੀ ਬਣਿਆ ਹੋਇਆ ਹੈਗਾ ਤੇ ਜਿਹਦਾ ਕਰਕੇ ਉੱਥੋਂ ਦੇ ਲੋਕ ਮੰਗ ਕਰ ਰਹੇ ਆ ਵੀ ਇਹਨੂੰ ਪੂਰੀ ਸਟੇਟ ਦਾ ਦਰਜਾ ਦਿੱਤਾ ਜਾਵੇ।
ਹੂੰ। ਹੂੰ।
ਤੇ ਬਹੁਤ ਵਾਰੀ ਭੁੱਖ ਹੜਤਾਲ ਤੇ ਵੀ ਸੱਜਣ ਬੈਠ ਚੁੱਕੇ ਹੈਗੇ ਆ ਤੇ ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਹੂੰ।
ਇਹ ਅਮਰੀਕਾ ਵਰਗੇ ਦੇਸ਼ ਦੇ ਵਿੱਚ ਇਹ ਬੰਦਾ ਹੁੰਦਾ ਤਾਂ ਇਹ ਪਤਾ ਨਹੀਂ ਕਿੱਡੀ ਵੱਡੀ ਪਦਵੀ ਤੇ ਹੋਣਾ ਸੀ ਅੱਜ ਨੂੰ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫ੍ਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਰਾਜਵੀਰ ਜਵੰਦੇ ਹੋਣਾ ਬਾਰੇ। ਸਾਰੀ ਦੁਨੀਆ ਦੇ ਵਿੱਚ ਉਹਨਾਂ ਲਈ ਅਰਦਾਸਾਂ ਹੋ ਰਹੀਆਂ, ਕੀ ਇਹ ਕਰੰਟ ਸਿਚੁਏਸ਼ਨ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਲੇਹ ਇੰਡੀਆ ਦੇ ਵਿੱਚ ਇੱਕ ਪ੍ਰੋਫੈਸਰ ਤੇ ਐਨ ਐਸ ਏ ਲੱਗਣ ਤੋਂ ਬਾਅਦ ਹਿੰਸਾ ਭਟਕੀ ਹੈ, ਕਈ ਮੌਤਾਂ ਹੋਈਆਂ ਉੱਥੇ।
ਉਸ ਤੋਂ ਬਾਅਦ ਯੂ ਐਸ ਆਰਮੀ ਦੇ ਵਿੱਚ ਹੁਣ ਤੁਸੀਂ ਦਾੜ੍ਹੀ ਜਾਂ ਕੇਸ ਨਹੀਂ ਰੱਖ ਸਕਦੇ ਤੇ ਜਿਨ੍ਹਾਂ ਨੇ ਰੱਖੇ ਹੋਏ ਆ ਉਹਨਾਂ ਦਾ ਭਵਿੱਖ ਕੀ ਹੋਏਗਾ, ਇਹ ਨਵਾਂ ਆਰਡਰ ਜਾਰੀ ਕੀਤਾ ਟਰੰਪ ਗਵਰਨਮੈਂਟ ਵੱਲੋਂ। ਇਸ ਤੋਂ ਬਾਅਦ ਗੱਲਬਾਤ ਕਰਾਂਗੇ ਟਰੱਕਿੰਗ ਬਾਰੇ, ਕਿਉਂਕਿ ਕਈ ਸਟੇਟਾਂ ਦੇ ਵਿੱਚ ਹੁਣ ਜਿਹੜੇ ਆ ਨਾਨ ਡੋਮਿਸਾਈਲ ਲਾਇਸੈਂਸ ਆ ਉਹਨਾਂ ਨੂੰ ਈਮੇਲਸ ਆ ਗਈਆਂ ਨੇ ਔਰ ਕਈਆਂ ਦੇ ਨਵੇਂ ਲਾਇਸੈਂਸ ਜਿਹੜੇ ਬਣਨੇ ਬੰਦ ਹੋ ਗਏ ਵਰਕ ਪਰਮਿਟ ਵਾਲਿਆਂ ਦੇ, ਤੇ ਕਰੰਟ ਸਿਚੁਏਸ਼ਨ ਕੀ ਹੈ ਇਸ ਮੌਕੇ, ਇਹਦੇ ਬਾਰੇ ਗੱਲਬਾਤ। ਤੇ ਉਸ ਤੋਂ ਬਾਅਦ ਟਰੱਕਿੰਗ ਦੇ ਨਾਲ ਹੀ ਇੱਕ ਹੋਰ ਖਬਰ ਜਿਹਦੇ ਤੇ ਅਸੀਂ ਡਿਸਕਸ਼ਨ ਕਰਾਂਗੇ ਵੀ ਟਰੱਕਾਂ ਦੇ ਹੁਣ ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣ ਰਹੇ ਤੇ ਉਸ ਤੋਂ ਬਾਅਦ ਟਰੱਕਿੰਗ ਇੰਡਸਟਰੀ ਕਿੱਧਰ ਨੂੰ ਜਾ ਰਹੀ ਹੈ, ਕੀ ਜਿਹੜੇ ਗ੍ਰੀਨ ਕਾਰਡ ਔਰ ਸਿਟੀਜ਼ਨ ਆ ਉਹਨਾਂ ਦੇ ਉਹਨਾਂ ਦੇ ਪੇ ਚੈੱਕ ਵਧ ਰਹੇ ਆ ਅੱਗੇ ਨਾਲੋਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਅਮਰੀਕਨ ਗਵਰਨਮੈਂਟ ਸ਼ਟਡਾਊਨ ਹੋਈ ਹੈ, ਇਹਦਾ ਕੀ ਅਸਰ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਨਾਲ ਦੀ ਨਾਲ ਅਖੀਰ ਤੇ ਗੱਲਬਾਤ ਕਰਾਂਗੇ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ ਗਿਆ ਹੈ ਤੇ ਕੀ ਇਹਦਾ ਆਉਣ ਵਾਲੇ ਭਵਿੱਖ ਦੇ ਵਿੱਚ ਅਸਰ ਪਏਗਾ। ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਗਾਇਕ ਰਾਜਵੀਰ ਜਵੰਦੇ ਹੋਣਾਂ ਦੀ ਗੱਲ ਕਰਦੇ ਹਾਂ। ਸਾਰੀ ਦੁਨੀਆ ਦੇ ਵਿੱਚ ਪੰਜਾਬੀ ਭਾਈਚਾਰਾ ਉਹਨਾਂ ਦੇ ਲਈ ਅਰਦਾਸਾਂ ਕਰ ਰਿਹਾ ਔਰ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਵੰਦਾ ਉਸੇ ਤਰ੍ਹਾਂ ਫਿਰ ਅਖਾੜੇ ਲਾਵੇ। ਪਰ ਜਿਹੜੀ ਡਾਕਟਰਾਂ ਦੀ ਰਿਪੋਰਟ ਆ ਰਹੀ ਹੈ ਉਹ ਬੜੀ ਨਿਰਾਸ਼ਾਜਨਕ ਆ ਰਹੀ ਹੈ। ਸਾਰਿਆਂ ਨੂੰ ਉਮੀਦਾਂ ਹੈ, ਪਰ ਜਿਹੜੀ ਡਾਕਟਰਾਂ ਦੀ ਜਦੋਂ ਰਿਪੋਰਟ ਆਉਂਦੀ ਹੈ ਉਹਦੇ ਵਿੱਚ ਇੱਕ ਵੀ ਇਸ ਤਰ੍ਹਾਂ ਦੀ ਸਾਨੂੰ ਰਿਪੋਰਟ ਨਹੀਂ ਮਿਲਦੀ ਜਿਹਦੇ ਨਾਲ ਅਸੀਂ ਕਹਿ ਸਕੀਏ ਵੀ ਜਵੰਦਾ ਅੱਗੇ ਨਾਲੋਂ ਤੰਦਰੁਸਤ ਹੋਇਆ, ਬਿਹਤਰ ਹੋਇਆ। ਉਹਦੇ ਅੰਗ ਪੈਰ ਨਹੀਂ ਕੰਮ ਕਰ ਰਹੇ, ਵੈਂਟੀਲੇਟਰ ਤੇ ਇਸ ਟਾਈਮ, ਔਰ ਵੈਂਟੀਲੇਟਰ ਦੇ ਰਾਹੀਂ ਉਹਨੂੰ ਸਾਹ ਦਿੱਤੇ ਜਾ ਰਹੇ ਨੇ, ਜਿਹਦੇ ਕਰਕੇ ਉਹਦਾ ਬਲੱਡ ਸਰਕੂਲੇਸ਼ਨ ਚੱਲ ਰਿਹਾ ਹੈ, ਹਾਰਟ ਜਿਹੜਾ ਪੰਪ ਹੋ ਰਿਹਾ, ਪਰ ਦਿਮਾਗ ਦੇ ਵਿੱਚ ਕੋਈ ਵੀ ਹਿਲਜੁਲ ਨਹੀਂ, ਦਿਮਾਗ ਬ੍ਰੇਨ ਹੈ ਜਿਹੜਾ ਉਹ ਹਲਚਲ ਦੇ ਵਿੱਚ ਨਹੀਂ ਆ ਰਿਹਾ, ਜਿਹਦੇ ਕਰਕੇ ਚਿੰਤਾਜਨਕ ਜਿਹੜੀ ਨਿਰਾਸ਼ਾ ਲੋਕਾਂ ਦੇ ਹੱਥ ਲੱਗ ਰਹੀ ਹੈ ਜਦੋਂ ਵੀ ਨਵੀਂ ਰਿਪੋਰਟ ਆਉਂਦੀ ਹੈ। ਕੀ ਕਹੋਗੇ ਇਸ ਵਿਸ਼ੇ ਤੇ? ਔਰ ਜਿਹੜੇ ਆਲ ਓਵਰ ਪੰਜਾਬੀਆਂ ਦੀ ਅਰਦਾਸ ਆ ਜਿਹੜੀ ਉਹ ਉਹ ਹੁਣ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਰਦਾਸਾਂ ਉਹੀ ਬਚਾ ਸਕਦੀਆਂ ਉਹਨੂੰ ਹੁਣ।
ਬਿਲਕੁਲ ਪ੍ਰਦੀਪ, ਜਿਵੇਂ ਤੁਹਾਨੂੰ ਪਤਾ ਵੀ ਸਤਾਈ ਪਿਛਲੀ ਸਤਾਈ ਤਰੀਕ ਨੂੰ ਬੜਾ ਭਿਆਨਕ ਐਕਸੀਡੈਂਟ ਹੋਇਆ ਸੀ ਰਾਜਵੀਰ ਜਵੰਦੇ ਦਾ ਹਿਮਾਚਲ ਪ੍ਰਦੇਸ਼ ਦੇ ਵਿੱਚ, ਤੇ ਜਿਹਦਾ ਕਰਕੇ ਉਹ ਇਸ ਟਾਈਮ ਫੋਰਟ ਫੋਰਟਸ ਹਸਪੀਟਲ ਦੇ ਵਿੱਚ ਦਾਖਲ ਨੇ ਤੇ ਜ਼ਿੰਦਗੀ ਤੇ ਮੌਤ ਦੀ ਇੱਕ ਤਰ੍ਹਾਂ ਦੇ ਨਾਲ ਲੜਾਈ ਹੈ ਜਿਹੜੀ ਉਹ ਲੜ ਰਹੇ ਨੇ।
ਹੂੰ
ਤੇ ਦੇਖੋ ਵੀ ਕਿੱਡੀ ਜਿਵੇਂ ਕਹਿੰਦਾ ਵੀ ਮਾੜੀ ਗੱਲ ਆ ਵੀ ਇੱਕ ਆਵਾਰਾ ਪਸ਼ੂ ਆ ਕੇ ਉਹਦੇ ਮੋਟਰਸਾਈਕਲ ਦੇ ਵਿੱਚ ਵੱਜਿਆ, ਉਸ ਤੋਂ ਪਿੱਛੋਂ ਜਿਹੜੀ ਅੱਗੇ ਗੱਡੀ ਜਾ ਰਹੀ ਸੀ ਉਹਦੇ ਵਿੱਚ ਜਵੰਦੇ ਦਾ ਮੋਟਰਸਾਈਕਲ ਵੱਜਿਆ ਤੇ ਉਹਨੂੰ ਫਿਰ ਜਿਵੇਂ ਕਹਿੰਦਾ ਵੀ ਲਿਜਾਇਆ ਗਿਆ ਹਸਪੀਟਲ।
ਹੂੰ ਹੂੰ
ਪਰ ਹਸਪੀਟਲ ਦੇ ਵਿੱਚ ਇਸ ਵੇਲੇ ਜਿਹੜੀ ਹਾ- ਹਾਲਤ ਹੈਗੀ ਉਹ ਕੋਈ ਬਹੁਤੀ ਵਧੀਆ ਨਹੀਂ ਹੈਗੀ, ਕਿਉਂਕਿ ਵੈਂਟੀਲੇਟਰ ਦੇ ਜ਼ਰੀਏ ਸਾਹ ਦਿੱਤੇ ਜਾ ਰਹੇ ਆ।
ਹੂੰ
ਪਤਾ ਲੱਗਾ ਵੀ ਉਹਨਾਂ ਦੇ ਸਿਰ ਦੇ ਵਿੱਚ ਬੜੀ ਭਿਆਨਕ ਸੱਟ ਲੱਗੀ ਸੀ, ਜਿਹਦਾ ਕਰਕੇ ਬਲੱਡ ਅੰਦਰ ਪੈ ਗਿਆ ਤੇ ਨਾਲ ਦੀ ਨਾਲ ਉਹਨਾਂ ਦੀ ਅਹ, ਜਿਹੜੇ ਮਣਕੇ ਸੀਗੇ ਰੀੜ੍ਹ ਦੀ ਹੱਡੀ ਦੇ, ਉਹ ਕਈ ਥਾਵਾਂ ਤੋਂ ਬ੍ਰੇਕ ਹੋਏ ਹੈਗੇ ਆ, ਜਿਹਦਾ ਕਰਕੇ ਉਹਨਾਂ ਦੀ ਨੈਕ ਆ ਜਿਹੜੀ ਉਹ ਇੱਕ ਤਰ੍ਹਾਂ ਦੇ ਨਾਲ ਕਾਲਰ ਬੋਨ ਦੇ ਸਹਾਰੇ ਹੀ ਇਸ ਟਾਈਮ ਉਹਨੂੰ ਆਸਰਾ ਦਿੱਤਾ ਜਾ ਰਿਹਾ ਹੈਗਾ।
ਹੂੰ ਹੂੰ
ਵੱਖੋ ਵੱਖ ਸੋਸ਼ਲ ਮੀਡੀਆ ਦੇ ਉੱਤੇ ਬੜਾ ਕੁਝ ਚੱਲ ਰਿਹਾ ਹੈਗਾ।
ਹੂੰ
ਮੈਨੂੰ ਲੱਗਦਾ ਵੀ ਲੋਕਾਂ ਨੂੰ ਥੋੜਾ ਜਿਹਾ ਉਸ ਚੀਜ਼ ਤੋਂ ਸੁਚੇਤ ਹੋਣ ਦੀ ਲੋੜ ਆ। ਆਪਾਂ ਉਹਨਾਂ ਨੂੰ ਸਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਉਹ ਦੋਸਤ ਵੀ ਰਹੇ ਆ ਤੇ ਬਹੁਤ ਸੋਹਣਾ ਸੁਨੱਖਾ ਮੁੰਡਾ, ਬੜੀ ਤਕੜੀ ਉਹਨੇ ਗਾਇਕੀ ਗਾਈ ਆ ਤੇ ਬੜੇ ਉਹਦੇ ਕੱਪੜਿਆਂ ਨੂੰ ਦੇਖ ਦੇਖ ਕੇ ਫੈਸ਼ਨ ਚੱਲਦੇ ਰਹੇ ਆ ਪੰਜਾਬ ਦੇ ਵਿੱਚ ਵੀ ਜਵੰਦਾ ਇਦਾਂ ਦੀ ਪੱਗ ਬੰਨ੍ਹਦਾ, ਇਦਾਂ ਦੇ ਕੱਪੜੇ ਪਾਉਂਦਾ, ਸਰੀਰ ਵੀ ਉਹਨੇ ਸਾਂਭ ਕੇ ਰੱਖਿਆ ਹੋਇਆ ਸੀ।
ਹੂੰ ਹੂੰ
ਤੇ ਇਸ ਟਾਈਮ ਦੇਖੋ ਆਪਾਂ ਦਵਾਵਾਂ ਤੋਂ ਬਿਨਾਂ ਹੋਰ ਕੁਝ ਨਹੀਂ ਅ, ਕਰ ਸਕਦੇ, ਕਿਉਂਕਿ ਡਾਕਟਰਾਂ ਦੇ ਤਾਂ ਇੱਕ ਤਰ੍ਹਾਂ ਦੇ ਨਾਲ ਹੱਥ ਖੜੇ ਹੈਗੇ ਆ, ਉਹ ਬਿਲਕੁਲ ਬੇਸੁਰਤ ਆ।
ਹੂੰ
ਕੋਈ ਅ, ਜਿਵੇਂ ਕਹਿੰਦਾ ਵੀ ਇਸ ਵੇਲੇ ਹਾਲਤ ਦੇ ਵਿੱਚ ਬਹੁਤਾ ਸੁਧਾਰ ਨਹੀਂ ਦੇਖਿਆ ਜਾ ਰਿਹਾ। ਬੇਸ਼ੱਕ ਉਹਨਾਂ ਦੀ ਮ- ਮ- ਮਾਮ ਤੇ ਉਹਨਾਂ ਦੀ ਵਾਈਫ ਪੂਰੇ ਹੌਸਲੇ ਦੇ ਵਿੱਚ ਆ ਤੇ ਉਹ ਵੀ ਅ, ਆਸ ਕਰਦੇ ਆ ਵੀ ਲੋਕਾਂ ਦੀਆਂ ਦੁਆਵਾਂ ਜਿਹੜੀਆਂ ਉਹ ਰੰਗ ਲਿਆਉਣਗੀਆਂ, ਤੇ ਆਪਾਂ ਇਹੀ ਦੁਆ ਕਰਦੇ ਆ ਵੀ ਵਾਹਿਗੁਰੂ ਪਰਮਾਤਮਾ ਕਰੇ ਉਹ ਜਲਦੀ ਸਿਹਤਯਾਬ ਹੋਣ ਤੇ ਦੁਬਾਰਾ ਤੋਂ ਫੇਰ ਪੰਜਾਬ ਦੇ ਅਖਾੜਿਆਂ ਦੇ ਵਿੱਚ ਨਜ਼ਰ ਆਉਣ।
ਬਿਲਕੁਲ ਬਿਲਕੁਲ। ਔਰ ਉੱਥੇ ਇੰਡੀਆ ਦੀਆਂ ਜਿਹੜੀਆਂ ਸੜਕਾਂ ਨਾ, ਉਹ ਇਹ ਮੋਟਰਸਾਈਕਲ ਚਲਾਉਣ ਦੇ ਲਾਇਕ ਨਹੀਂ ਹੈਗੀਆਂ। ਉੱਥੇ ਜਵੰਦੇ ਦੇ ਮੋਟਰਸਾਈਕਲ ਵੀ ਪੱਚੀ ਲੱਖ ਦੇ ਨੇੜੇ ਉਹਦੀ ਕੀਮਤ ਸੀ ਔਰ ਉਹਦੇ ਪੂਰੀ ਕਿੱਟ ਪਾਈ ਹੋਈ ਸੀਗੀ, ਕੈਨੇਡਾ ਤੋਂ ਲੈ ਕੇ ਗਿਆ ਸੀਗਾ। ਪਿਛਲੇ ਡੇਢ ਮਹੀਨੇ ਪਹਿਲਾਂ ਮੇਰੀ ਜਦੋਂ ਗੱਲ ਹੋਈ, ਮੈਂ ਵੀ ਉੱਥੇ ਸਰੀ ਗਿਆ ਹੋਇਆ ਸੀ, ਸਾਡੀ ਮੁਲਾਕਾਤ ਨਹੀਂ ਹੋ ਪਾਈ ਪਰ ਫੋਨ ਤੇ ਗੱਲਬਾਤ ਹੋਈ। ਉੱਥੇ ਸਰੀ ਆਇਆ ਹੋਇਆ ਸੀ, ਗਾਣੇ ਦੀ ਸ਼ੂਟਿੰਗ ਕਰ ਰਿਹਾ ਸੀ ਔਰ ਉੱਥੋਂ ਇਹ ਸਾਰਾ ਸਮਾਨ ਲੈ ਕੇ ਗਿਆ ਸੀ। ਔਰ ਕੰਵਰ ਗਰੇਵਾਲ ਹੋਣਾ ਦੇ ਨਾਲ ਮੇਰੀ ਗੱਲ ਹੋਈ ਔਰ ਉਹਨਾਂ ਨੇ ਦੱਸਿਆ ਵੀ ਚੌਵੀ ਤਰੀਕ ਨੂੰ ਕੰਵਰ ਗਰੇਵਾਲ ਔਰ ਜਵੰਦੇ ਹੋਣਾ ਦੀ ਮੁਲਾਕਾਤ ਹੋਈ ਔਰ ਉੱਥੇ ਉਹ ਇਸੇ ਮੋਟਰਸਾਈਕਲ ਦੀ ਸਰਵਿਸ ਕਰਾ ਰਿਹਾ ਸੀ। ਯਾਨੀ ਕਿ ਮੋਟਰਸਾਈਕਲ ਠੀਕ ਸੀ ਪੂਰਾ, ਬਿਲਕੁਲ ਵਧੀਆ ਮੋਟਰਸਾਈਕਲ ਸੀ, ਉਹਦੇ ਕਿੱਟ ਵੀ ਪੂਰੀ ਪਾਈ ਹੋਈ ਸੀ, ਹੈਲਮਟ ਪਾਇਆ ਹੋਇਆ ਸੀ, ਉਹਦੇ ਆਰਮ ਗਾਰਡ ਵਗੈਰਾ ਵੀ ਪਾਏ ਹੋਏ ਸੀ ਸਾਰੇ। ਪਰ ਸੜਕਾਂ ਔਰ ਇੱਥੇ ਅਵਾਰਾ ਪਸ਼ੂ ਆ ਜਿਹੜੇ ਫਿਰਦੇ ਸੜਕਾਂ ਤੇ, ਇਹ ਸਿਸਟਮ ਆ ਜਿਹੜਾ ਇਹਨਾਂ ਚੀਜ਼ਾਂ ਦੇ ਅਨੁਕੂਲ ਨਹੀਂਗਾ ਮੈਨੂੰ ਲੱਗਦਾ।
ਨਹੀਂ ਬਿਲਕੁਲ, ਤੁਸੀਂ ਦੇਖੋ ਵੀ ਜਿਹੜੀਆਂ ਸਰਕਾਰਾਂ ਹੈਗੀਆਂ ਇਹ ਗਊ ਸੈਂਸ ਦੇ ਨਾਂ ਦੇ ਉੱਤੇ ਟੈਕਸ ਲੈਂਦੀਆਂ ਤੇ ਪਰ ਉਹਨਾਂ ਨੂੰ ਸਾਂਭਦਾ ਕੋਈ ਨਹੀਂ।
ਹੂੰ
ਉਹ ਸੜਕਾਂ ਤੇ ਹਲ ਹਲ ਕਰਦੀਆਂ ਫਿਰਦੀਆਂ, ਕਦੇ ਕਾਰ 'ਚ ਵੱਜਦੀਆਂ, ਕਦੇ ਮੋਟਰਸਾਈਕਲ 'ਚ ਵੱਜਦੀਆਂ, ਕਦੇ ਕਿਸੇ ਨੂੰ ਸੰਗਾਂ ਤੇ ਚੱਕ ਲੈਂਦੀਆਂ ਖੜੇ ਖੜੇ ਬੰਦੇ ਨੂੰ।
ਹੂੰ
ਤੇ ਕਿੰਨੇ ਆ ਇਹਨਾਂ ਮੌ- ਮੌ- ਮੌਤਾਂ ਹੋਈਆਂ ਹੈਗੀਆਂ ਵੀ ਹਜੇ ਹੋਰ ਕਿੰਨੇ ਕੁ ਲੋਕ ਗੌਰਮੈਂਟ ਨੇ ਇਸ ਤਰੀਕੇ ਨਾਲ ਮਰਵਾਉਣੇ ਆ ਤੇ ਵੀ ਫੇਰ ਇਹਨਾਂ ਦੇ ਕੰਨ ਤੇ ਜੂੰ ਸਰਕੂਗੀ।
ਹੂੰ
ਤੇ ਅ, ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਰਾਜਵੀਰ ਜਵੰਦੇ ਨੂੰ ਮੋਟਰਸਾਈਕਲਾਂ ਦਾ ਸ਼ੌਂਕ ਸੀ।
ਹੂੰ
ਕਈ ਕਹਿੰਦੇ ਨੇ ਮੋਟਰਸਾਈਕਲ ਰੱਖੇ ਹੋਏ ਹੈਗੇ ਆ ਤੇ ਇਹ ਅਕਸਰ ਪਹਾੜਾਂ ਦੇ ਵਿੱਚ ਜਾ ਕੇ ਕੈਂਪਿੰਗ ਵਗੈਰਾ ਕਰਦਾ ਰਹਿੰਦਾ ਸੀਗਾ।
ਹੂੰ
ਤੇ ਇਹ ਹੁਣ ਜਿਹੜਾ ਹਾਦਸਾ ਵਾਪਰਿਆ ਹੈਗਾ, ਬਿਲਕੁਲ ਇਹ ਤੋਂ ਸਬਕ ਲੈਣ ਦੀ ਲੋੜ ਆ ਵੀ ਇਹ- ਇਹਨੂੰ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਜੋ ਰੂਲ ਰੈਗੂਲੇਸ਼ਨਸ ਹੈਗੇ ਆ, ਸੜਕਾਂ ਬਣਾਈ ਜਾਂਦੇ ਆ, ਲੋਕ ਫੇਰ ਉਹੀ ਕੁਛ ਉੱਥੇ ਵਨ ਵੇ ਦੇ ਵਿੱਚ ਤੁਰੇ ਆਉਂਦੇ ਆ, ਕੋਈ ਸੜਕ ਗੱਡੀ ਖੜਾ ਕੇ ਸੜਕ ਤੋਂ ਆਪ ਪਾਸੇ ਉਤਰ ਜਾਂਦਾ ਹੈਗਾ।
ਹੂੰ
ਸੋ ਸੜਕਾਂ ਬਣਾਉਣ ਦੇ ਨਾਲ ਨਾਲ ਰੂਲ ਬਣਾਉਣ ਦੀ ਵੀ ਅ, ਲੋੜ ਹੈਗੀ ਆ। ਬਾਕੀ ਮੈਨੂੰ ਲੱਗਦਾ ਹੁੰਦਾ ਵੀ ਜਿਹੜੀਆਂ ਹਿੰਦੁਸਤਾਨ ਦੀਆਂ ਸੜਕਾਂ ਨਾ, ਇਹ ਇਹ ਦੋ ਪਹੀਆ ਵਾਹਨ ਚਲਾਉਣ ਦੇ ਯੋਗ ਨਹੀਂ ਹੈਗੀਆਂ, ਇਹ ਖਤਰੇ ਤੋਂ ਖਾਲੀ ਨਹੀਂ ਹੈਗਾ ਤੇ ਇਹ ਇਸ ਚੀਜ਼ ਤੋਂ ਸਬਕ ਲੈ ਜ਼ਰੂਰ ਲੈਣਾ ਚਾਹੀਦਾ ਸਾਡੇ ਲੋਕਾਂ ਨੂੰ।
ਬਿਲਕੁਲ ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਪਤਾ ਲੱਗਿਆ ਉੱਥੇ ਲੇਹ ਦੇ ਵਿੱਚ ਇੱਕ ਪ੍ਰੋਫੈਸਰ ਤੇ ਐਨ ਐਸ ਏ ਲਾਈ ਗਈ, ਫਿਰ ਉਸ ਤੋਂ ਬਾਅਦ ਹਿੰਸਾ ਭੜਕੀ ਔਰ ਉੱਥੇ ਵੀ ਕਈ ਮੌਤਾਂ ਹੋਈਆਂ। ਪੂਰੀ ਖਬਰ ਦਾ ਵੇਰਵਾ ਦਿਓ ਵੀ ਕੀ ਹੈ ਖਬਰ।
ਇਹ ਨਾ ਪ੍ਰੋਫੈਸਰ ਸੋਨਮ ਵਾਂਗਚੁਕ ਇਹਨਾਂ ਦਾ ਨਾਂ, ਇਹ ਬ- ਮਸ਼ਹੂਰ ਸਾਇੰਟਿਸਟ ਆ। ਇਹਨਾਂ ਨੇ ਕਾਫੀ ਸਾਰੀਆਂ ਖੋਜਾਂ ਕੀਤੀਆਂ, ਮੇਰਾ ਖਿਆਲ ਉਹਨਾਂ ਦਾ ਕਮਰਾ ਅਵਾਰਡਾਂ ਦੇ ਨਾਲ ਭਰਿਆ ਪਿਆ ਹੋਣਾ। ਤੇ ਪਰ ਤੁਸੀਂ ਦੇਖੋ ਵੀ ਕਿੰਨੇ ਅਫਸੋਸ ਦੀ ਗੱਲ ਆ ਵੀ ਐਡੇ ਵਧੀਆ ਬੰਦੇ ਨੂੰ ਵੀ ਸਿਆਸਤ ਦੇ ਵਿੱਚ ਬਲੀ ਦਾ ਬੱਕਰਾ ਬਣਾ ਕੇ ਤੇ ਟੰਗ ਦਿੱਤਾ, ਉਹਦੇ ਤੇ ਐਨ ਐਸ ਏ ਲਾਤਾ।
ਹੂੰ
ਉਹ ਮੰਗ ਕੀ ਕਰ ਰਹੇ ਸੀ?
ਹੂੰ
ਜਿਹੜਾ ਲੇਹ ਆ ਨਾ, ਇਹ ਅਹ, ਜਿਵੇਂ ਕਿ ਯੂਨੀਅਨ ਟੈਰੀਟਰੀ ਬਣਿਆ ਹੋਇਆ ਹੈਗਾ ਤੇ ਜਿਹਦਾ ਕਰਕੇ ਉੱਥੋਂ ਦੇ ਲੋਕ ਮੰਗ ਕਰ ਰਹੇ ਆ ਵੀ ਇਹਨੂੰ ਪੂਰੀ ਸਟੇਟ ਦਾ ਦਰਜਾ ਦਿੱਤਾ ਜਾਵੇ।
ਹੂੰ
ਤੇ ਪਿਛਲੇ ਲੰਮੇ ਸਮੇਂ ਤੋਂ ਇਹਦਾ ਵਾਸਤੇ ਸੰਘਰਸ਼ ਹੋ ਰਿਹਾ ਹੈਗਾ ਤੇ ਬਹੁਤ ਵਾਰੀ ਭੁੱਖ ਹੜਤਾਲ ਤੇ ਵੀ ਸੱਜਣ ਬੈਠ ਚੁੱਕੇ ਹੈਗੇ ਆ ਤੇ ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਹੂੰ ਹੂੰ
ਤੇ ਹੁਣ ਇਹ ਜਿਹੜੇ ਸੋਨਮ ਵਾਂਗਚੁਕ ਸੀ, ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਇਹਦੀ ਅ, ਵਾਂਗਡੋਰ ਸੰਭਾਲੀ ਸੀ ਅੰਦੋਲਨ ਦੀ ਤੇ ਇਹ ਇਹ- ਇਹ ਅਨਸ਼ਨ ਤੇ ਬੈਠੇ ਸੀਗੇ ਤੇ ਉੱਥੇ ਬੈਠੇ ਬੈਠੇ ਦੋ ਬੰਦਿਆਂ ਦੀ ਜਿਹੜੀ ਹਾਲਤ ਆ ਉਹ ਖਰਾਬ ਹੋ ਗਈ। ਉਸ ਤੋਂ ਪਿੱਛੋਂ ਜਿਹੜੀ ਭੀੜ ਸੀ ਉਹ ਹਿੰਸਕ ਰੂਪ ਧਾਰਨ ਕਰ ਗਈ ਤੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ, ਗੋਲੀ ਵੀ ਚਲਾਈ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਕਾਫੀ ਲੋਕ ਉੱਥੇ ਜ਼ਖਮੀ ਹੋਏ ਆ। ਤੇ ਉਸ ਤੋਂ ਬਾਅਦ ਦੇ ਵਿੱਚ ਸਰਕਾਰ ਨੇ ਦੇਖਿਆ ਵੀ ਇਹ ਬੰਦਾ ਹੀ ਮੇਨ ਤੌਰ ਤੇ ਅੰਦੋਲਨ ਨੂੰ ਲੀਡ ਕਰ ਰਿਹਾ, ਵੀ ਕਿਉਂ ਨਾ ਇਹਨੂੰ ਨੈਪ ਕੀਤਾ ਜਾਵੇ। ਤਾਂ ਉਹਨਾਂ ਨੇ ਇੱਕ ਐਵੇਂ ਹੀ ਝੂਠੀ ਕਹਾਣੀ ਬਣਾ ਕੇ ਜੀ ਇਹ ਚਾਈਨਾ ਦੇ ਨਾਲ ਰਲਿਆ ਹੋਇਆ, ਇੰਡੀਆ ਦੀਆਂ ਇਨਫੋਰਮੇਸ਼ਨਾਂ ਚਾਈਨਾ ਨੂੰ ਦਿੰਦਾ, ਇਹ ਇੱਕ ਤਰ੍ਹਾਂ ਦੇ ਨਾਲ ਜਾਸੂਸੀ ਦਾ ਕੰਮ ਕਰਦਾ, ਉਹਦਾ ਕਰਕੇ ਇਹਨੂੰ ਘਰੋਂ ਚੱਕਿਆ ਗਿਆ ਤੇ ਹੁਣ ਇਹਦੇ ਤੇ ਐਨ ਐਸ ਏ ਲਾ ਕੇ ਇਹਨੂੰ ਜੇਲ੍ਹ 'ਚ ਭੇਜ ਦਿੱਤਾ। ਤੁਹਾਨੂੰ ਪਤਾ ਜਦੋਂ ਐਨ ਐਸ ਏ ਲੱਗ ਜਾਂਦਾ ਇੱਕ ਸਾਲ ਵਾਸਤੇ ਤਾਂ ਉੱਤੇ ਕੋਈ ਕੇਸ ਜਾਂ ਕੁਝ ਹੋਰ ਤੁਹਾਨੂੰ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ, ਨਾ ਉਹਨੂੰ ਕੋਰਟ 'ਚ ਪੇਸ਼ ਕਰਨਾ ਪੈਂਦਾ। ਤੇ ਮੈਂ ਇਹ ਗੱਲ ਕਹਿੰਦਾ ਵੀ ਇੱਕ ਜੇ ਅਮਰੀਕਾ ਵਰਗੇ ਦੇਸ਼ ਦੇ ਵਿੱਚ ਇਹ ਬੰਦਾ ਹੁੰਦਾ ਤਾਂ ਇਹ ਪਤਾ ਨਹੀਂ ਕਿੱਡੀ ਵੱਡੀ ਪਦਵੀ ਤੇ ਹੋਣਾ ਸੀ ਅੱਜ ਨੂੰ।
ਹੂੰ
ਤੇ ਇੱਕ ਤੁਸੀਂ ਹੋਣਹਾਰ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਪਾ ਰਹੇ ਹੋ ਤੇ ਅੱਗੇ ਜਿਹੜੇ ਹੋਰ ਲੋਕ ਆ ਫਿਰ ਉਹਨਾਂ ਦੇ ਉੱਤੇ ਇਸ ਚੀਜ਼ ਦਾ ਕੀ ਅਸਰ ਪਊਗਾ?
ਹੂੰ
Very very sad situation.
ਬਿਲਕੁਲ। ਸੋ ਆਪਾਂ ਹੁਣ ਅਮਰੀਕਾ ਦੀਆਂ ਖਬਰਾਂ ਵੱਲ ਨੂੰ ਆਈਏ। ਇੱਥੇ ਪਤਾ ਲੱਗਾ ਵੀ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਇੱਕ ਗਰੂਮਿੰਗ ਪਾਲਿਸੀ ਜਿਹੜੀ ਜਾਰੀ ਕੀਤੀ ਹੈ ਯੂ ਐਸ ਆਰਮੀ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ, ਜਾਣੀ ਕਿ ਹੁਣ ਜਿਹੜੇ ਯੂ ਐਸ ਆਰਮੀ ਦੇ ਵਿੱਚ ਕੰਮ ਕਰਦੇ ਆ ਉਹ ਨਾ ਆਪਣੀ ਦਾੜੀ ਰੱਖ ਸਕਦੇ ਆ, ਨਾ ਆਪਣੇ ਕੇਸ ਰੱਖ ਸਕਦੇ ਆ। ਔਰ ਇਹਦਾ ਸਿੱਧਾ ਸਿੱਧਾ ਅਸਰ ਆਪਣੇ ਜਿਹੜੇ ਸਿੱਖ ਮੁੰਡੇ ਕੰਮ ਕਰਦੇ ਆ ਉਹਦੇ ਵਿੱਚ ਯੂ ਐਸ ਆਰਮੀ ਦੇ ਵਿੱਚ। ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਪੱਗ ਨੂੰ ਲੈ ਕੇ, ਆਪਣੇ ਦਾੜੀ ਕੇਸਾਂ ਨੂੰ ਲੈ ਕੇ ਅਸੀਂ ਲੜਾਈ ਲੜਦੇ ਵੀ ਇੱਥੇ ਅਸੀਂ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੋਈ ਆ। ਸੋ ਜਿਹੜੇ ਸਿੱਖ ਧਰਮ ਨੂੰ ਫੋਲੋ ਕਰਦੇ ਨੇ, ਹੁਣ ਉਹ ਯੂ ਐਸ ਆਰਮੀ ਦੇ ਵਿੱਚ ਜਿਨ੍ਹਾਂ ਨੇ ਦਾੜੀ ਰੱਖੀ ਹੋਈ ਆ ਜਾਂ ਕੇਸ ਰੱਖੇ ਹੋਏ ਨੇ, ਜਾਂ ਜਿਹੜੇ ਆਉਣਾ ਚਾਹੁੰਦੇ ਨੇ ਜਿਨ੍ਹਾਂ ਨੇ ਦਾੜੀ ਰੱਖੀ ਹੋਈ ਆ ਜਾਂ ਕੇਸ ਰੱਖੇ ਹੋਏ ਆ, ਉਹ ਨਹੀਂ ਆ ਸਕਦੇ ਹੁਣ। ਸੋ ਇਸ ਖਬਰ ਦਾ ਕੀ ਅਸਰ ਪਏਗਾ? ਇੱਕ ਤਾਂ ਅਮਰੀਕਾ ਵਰਗਾ ਮੁਲਕ ਔਰ ਇੱਥੇ ਆਜ਼ਾਦੀ ਆ ਹਰ ਬੰਦੇ ਨੂੰ, ਜਿਹੜਾ ਮਰਜ਼ੀ ਧਰਮ ਉਹ ਚੂਜ਼ ਕਰ ਸਕਦਾ, ਜਿਹੜੇ ਮਰਜ਼ੀ ਧਰਮ ਦੇ ਵਿੱਚ ਜਾ ਸਕਦਾ, ਤੇ ਫਿਰ ਇਸ ਤਰ੍ਹਾਂ ਦੀਆਂ ਰਿਸਟ੍ਰਿਕਸ਼ਨ ਜਿਹੜੀਆਂ ਕਿ ਤੁਹਾਨੂੰ ਧਰਮ ਨੂੰ ਫੋਲੋ ਕਰਨ ਤੋਂ ਰੋਕਦੀਆਂ ਹੋਣ ਔਰ ਇੱਥੋਂ ਦੇ ਐਡੇ ਵੱਡੇ ਡਿਪਾਰਟਮੈਂਟ ਦੇ ਵਿੱਚ ਜਿਹੜੇ ਜੌਬਾਂ ਕਰਦੇ ਉਹਨਾਂ ਤੇ ਲਾਈ ਜਾਵੇ, ਕੀ ਅਸਰ ਪਏਗਾ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਟਰੰਪ ਹੁਣਾਂ ਨੇ ਹੁਣ ਕਿਹਾ ਵੀ ਯੂ ਐਸ ਆਰਮੀ ਦੇ ਵਿੱਚ ਤੁਸੀਂ ਕੇਸ ਤੇ ਦਾੜੀ ਨਹੀਂ ਰੱਖ ਸਕਦੇ?
ਬਿਲਕੁਲ, ਇਹ ਨਾ ਉਸੇ ਤਰੀਕੇ ਨਾਲ ਜਿਵੇਂ ਅੱਗੇ ਤੁਗਲਕੀ ਇਹਨਾਂ ਦੇ ਫਰਮਾਨ ਜਾਰੀ ਹੁੰਦੇ ਆ ਟਰੰਪ ਹੋਰਾਂ ਦੇ, ਇਹ ਇੱਕ ਹੋਰ ਉਹਨਾਂ ਵੱਲੋਂ ਫਰਮਾਨ ਜਾਰੀ ਕਰਕੇ ਜਿਵੇਂ ਕਹਿੰਦੇ ਹੁੰਦੇ ਵੀ ਜਿਹੜੇ ਖਾਸ ਤੌਰ ਤੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਆ ਉਹਨਾਂ ਨੂੰ ਚੁਕਾ ਦਿੱਤਾ ਗਿਆ, ਕਿਉਂਕਿ ਜਿਹੜਾ ਹੁਣ ਡਿਫੈਂਸ ਡਿਪਾਰਟਮੈਂਟ ਆ ਇਹਨੂੰ ਹੁਣ ਵਾਰ ਡਿਪਾਰਟਮੈਂਟ ਕਹਿਣ ਲੱਗ ਗਏ।
ਹੂੰ ਹੂੰ
ਉਹਨਾਂ ਵਾਸਤੇ ਇਹਨਾਂ ਨੇ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਵੀ ਜਿਹੜੀ ਗਰੂਮਿੰਗ ਪਾਲਿਸੀ ਅਮਰੀਕਾ ਦੇ ਵਿੱਚ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਆ ਉਹਨੂੰ ਦੁਬਾਰਾ ਤੋਂ ਫਾਲੋ ਕੀਤਾ ਜਾਵੇ, ਵੀ ਇਹਨਾਂ ਦੀ ਜਿਹੜੀ ਫੌਜੀਆਂ ਦੀ ਬਿਲਕੁਲ ਕਲੀਨ ਸ਼ੇਵ ਹੋਣੇ ਚਾਹੀਦੇ ਆ, ਇਹ ਜਿਹੜੇ ਇਹਨਾਂ ਦੇ ਗਿੱਚੀ ਤੋਂ ਵਾਲ ਆ ਉਹ ਐਸ ਨੰਬਰ ਦੀ ਮਸ਼ੀਨ ਨਾਲ ਕੱਟਣੇ ਚਾਹੀਦੇ ਆ, ਕੰਨਾਂ ਤੋਂ ਐਸ ਨੰਬਰ ਦੀ ਮਸ਼ੀਨ ਨਾਲ ਕੱਟਣੇ ਚਾਹੀਦੇ ਆ, ਉੱਪਰੋਂ ਇਹਨਾਂ ਦੇ ਵਾਲਾਂ ਦੀ ਲੰਬਾਈ ਇੰਨੀ ਹੋਣੀ ਚਾਹੀਦੀ ਆ। ਸੋ ਉਸੇ ਸਬੰਧ ਦੇ ਵਿੱਚ ਇਹਨਾਂ ਨੇ ਹੁਣ ਇਹ ਕਰਤਾ ਵੀ ਜਿਹਨੇ ਵੀ ਮਿਲਟਰੀ ਦੇ ਵਿੱਚ ਰਹਿਣਾ ਉਹ ਸਾਡੇ ਅਮਰੀਕਨ ਰੂਲਾਂ ਮੁਤਾਬਕ ਦਾੜੀ ਕੇਸ ਕਲੀਨ ਕਰਾ ਕੇ ਤੇ ਫਿਰ ਸਾਡੀ ਜਿਹੜੀ ਗਰੂਮਿੰਗ ਪਾਲਿਸੀ ਉਹਨੂੰ ਫਾਲੋ ਕਰਕੇ ਰਹਿ ਸਕਦਾ।
ਹੂੰ
ਹੁਣ ਇਸ ਚੀਜ਼ ਦਾ ਜਿਹੜੇ ਆਪਣੇ ਸਿੱਖ ਸੰਸਥਾਵਾਂ ਹੈਗੀਆਂ ਕੁਛ ਕੁ, ਉਹਨਾਂ ਵੱਲੋਂ ਵਿਰੋਧਤਾ ਵੀ ਕੀਤੀ ਜਾ ਰਹੀ ਆ ਵੀ ਇਹ ਇੱਕ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ, ਕਿਉਂਕਿ ਵੀ ਜਿਹੜਾ ਪਹਿਲਾਂ ਹੀ ਅਸੀਂ ਹੱਕ ਲਿਆ ਸੀ ਉਹ ਕੋਰਟਾਂ ਦੇ ਵਿੱਚ ਜਾ ਜਾ ਕੇ ਇੱਥੋਂ ਤੱਕ ਪਹੁੰਚੇ ਸੀਗੇ ਤੇ ਇੱਕ ਫਰਮਾਨ ਨੇ ਉਹ ਸਾਰੇ ਕੋਰਟਾਂ ਦੇ ਜਿਹੜੇ ਹੁਕਮ ਹੈਗੇ ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ। ਤੇ ਹੁਣ ਮੇਰਾ ਖਿਆਲ ਆ ਵੀ ਦੁਬਾਰਾ ਤੋਂ ਕੋਰਟਾਂ ਵਗੈਰਾ ਦੇ ਵਿੱਚ ਲੋਕ ਜਾਣਗੇ, ਹੋ ਸਕਦਾ ਕੋਈ ਫੈਸਲਾ ਚੇਂਜ ਹੋ ਜੇ, ਪਰ ਹਾਲ ਦੀ ਘੜੀ ਜਿਹੜੀ ਦਾੜੀ ਕੇਸ ਵਾਲੀ ਗੱਲਬਾਤ ਹੈਗੀ ਆ ਉਹਦਾ ਕਰਕੇ ਜਿਹੜੇ ਸਿੱਖ ਮੁੰਡੇ ਫੌਜ ਦੇ ਵਿੱਚ ਭਰਤੀ ਹੋਏ ਵੇ ਆ ਉਹਨਾਂ ਦੇ ਉੱਤੇ ਤਲਵਾਰ ਮੇਰਾ ਖਿਆਲ ਲਗਾਤਾਰ ਲਟਕ ਰਹੀ ਆ।
ਬਿਲਕੁਲ ਬਿਲਕੁਲ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਰੂਲ ਹੈ ਕਿੱਧਰ ਨੂੰ ਜਾਂਦਾ ਹੈ, ਇਹਨੂੰ ਕੋਈ ਚੈਲੰਜ ਕਰਦਾ ਹੈ ਜਾਂ ਇਹਨੂੰ ਫੋਲੋ ਕਰਦਾ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਡਿਟੇਲ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸੋ ਨੀਟੇ ਵੀਰ, ਅਗਲੀ ਖਬਰ ਤੇ ਚੱਲੀਏ। ਟਰੱਕਿੰਗ ਇੰਡਸਟਰੀ ਦੇ ਵਿੱਚ ਗਹਿਮਾ ਗਹਿਮੀ ਹੈ ਪੂਰੀ, ਕਿਉਂਕਿ ਪਿਛਲੇ ਦਿਨੀ ਜਦੋਂ ਟਰੰਪ ਹੁਣਾਂ ਨੇ ਕਿਹਾ ਵੀ ਜਿਹੜੇ ਵਰਕ ਪਰਮਿਟ ਵਾਲੇ ਆ ਉਹਨਾਂ ਦਾ ਹੁਣ ਜਿਹੜਾ ਸੀਡੀਐਲ ਲਾਇਸੈਂਸ ਆ ਜਿਹੜਾ ਉਹ ਨਹੀਂ ਬਣੂਗਾ, ਹਨਾ, ਨਾਨ ਡੋਮਿਸਾਈਲ ਵਾਲਿਆਂ ਦਾ ਸੀਡੀਐਲ ਲਾਇਸੈਂਸ ਨਹੀਂ ਬਣੂਗਾ, ਯਾਨੀ ਕਿ ਉਹ ਟਰੱਕ ਦਾ ਲਾਇਸੈਂਸ ਨਹੀਂ ਬਣਾ ਪਾਉਣਗੇ। ਪਰ ਜਿਨ੍ਹਾਂ ਦੇ ਪਹਿਲਾਂ ਬਣੇ ਹੋਏ ਨੇ ਉਹਨਾਂ ਨੂੰ ਵੀ ਹੁਣ ਕਈ ਸਟੇਟਾਂ ਤੋਂ ਈਮੇਲਾਂ ਆਈਆਂ ਵੀ ਦਸ ਅਕਤੂਬਰ ਤੱਕ ਤੁਸੀਂ ਆਪਣੀ ਡਿਟੇਲ ਲੈ ਕੇ ਜਾਂ ਸਾਨੂੰ ਈਮੇਲ ਕਰੋ ਜਾਂ ਡੀਐਮਵੀ ਦੇ ਵਿੱਚ ਪਹੁੰਚੋ, ਹਨਾ। ਸੋ ਉਹ ਉਹ ਓਵਰਆਲ ਦੱਸਿਓ ਵੀ ਕਿਹੜੀਆਂ-ਕਿਹੜੀਆਂ ਸਟੇਟਾਂ ਦੇ ਵਿੱਚ ਕੀ ਕੁਝ ਅਸਰ ਪੈਣਾ ਸ਼ੁਰੂ ਹੋ ਗਿਆ ਜਿਹੜਾ ਵਰਕ ਪਰਮਿਟ ਵਾਲਿਆਂ ਦੇ ਹੁਣ ਲਾਇਸੈਂਸ ਨਹੀਂ ਬਣਨਗੇ।
ਦੇਖੋ, ਜਿਹੜਾ ਅਸਰ ਤਾਂ ਇਹ ਬਹੁਤ ਹੁਣ ਵੱਡੀ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਹੈਗਾ। ਜਿਹੜੇ ਟਰੱਕ ਯਾਰਡ ਅੱਗੇ ਖਾਲੀ ਪਏ ਹੁੰਦੇ ਸੀਗੇ, ਉਹ ਹੁਣ ਟਰੱਕ ਯਾਰਡ ਟਰੱਕਾਂ ਨਾਲ ਭਰੇ ਪਏ ਆ, ਕਿਉਂਕਿ ਟਰੱਕ ਲੈ ਕੇ ਮੁੰਡੇ ਜਾ ਨਹੀਂ ਰਹੇ, ਜਿਹਦਾ ਕਰਕੇ ਟਰੱਕ ਮੂਵ ਨਹੀਂ ਹੋ ਰਿਹਾ।
ਹੂੰ। ਹੂੰ।
ਹਰ ਕੋਈ ਡਰਦਾ ਵੀ ਕਿਤੇ ਸਾਨੂੰ ਨਾ ਪੰਗਾ ਪਾ ਲੈਣ। ਪਹਿਲਾਂ ਦੇਖੋ, ਇਹ ਜਦੋਂ ਸ਼ਾਨ ਡੱਫੀ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਆ, ਉਹਨਾਂ ਵੱਲੋਂ ਪਿਛਲੇ ਹਫਤੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਨਵੇਂ ਲਾਇਸੈਂਸ ਸੀਗੇ ਬਣਨੇ, ਉਹ ਤਾਂ ਬਿਲਕੁਲ ਬੰਦ ਹੋ ਗਏ ਆ, ਕੋਈ ਨਵਾਂ ਲਾਇਸੈਂਸ ਨਹੀਂ ਬਣ ਰਿਹਾ।
ਹੂੰ। ਹੂੰ। ਹੂੰ।
ਹੁਣ ਜਿਹੜੇ ਲੋਕਾਂ ਕੋਲੇ ਆਲਰੇਡੀ ਲਾਇਸੈਂਸ ਮਿਲੇ ਹੋਏ ਹੈਗੇ ਆ, ਉਹਨਾਂ ਸਟੇਟਾਂ ਦੇ ਲੋਕਾਂ ਨੂੰ ਵੀ ਚਿੱਠੀਆਂ ਆਉਣ ਲੱਗ ਗਈਆਂ।
ਹੂੰ।
ਖਾਸ ਤੌਰ ਤੇ ਵਾਸ਼ਿੰਗਟਨ ਦੇ ਵਿੱਚ ਦੱਸਦੇ ਆ ਵੀ ਬਾਈ ਤਰੀਕ ਦੀ ਪਿਛਲੇ ਮਹੀਨੇ ਦੀ ਚਿੱਠੀ ਜਿਹੜੀ ਸਾਈਨ ਹੋਈ ਹੋਈ ਆ, ਉਹ ਲੋਕਾਂ ਨੂੰ ਮਿਲਣੀ ਸ਼ੁਰੂ ਹੋ ਗਈ ਆ ਵੀ ਤੁਸੀਂ ਭਾਈ ਆਪਦੇ ਲਾਇਸੈਂਸ ਜਿਨ੍ਹਾਂ ਕੋਲ ਨਾਨ ਡੋਮਿਸਾਈਲ ਆ, ਉਹ ਲੈ ਕੇ ਡੀਐਮਵੀ ਆਓ, ਤੇ ਜੇ ਤੁਹਾ ਤੁਸੀਂ ਐਲੀਜੀਬਲ ਹੋਵੋਗੇ ਤਾਂ ਤੁਹਾਨੂੰ ਲਾਇਸੈਂਸ ਮਿਲੂਗਾ, ਤੇ ਜੇ ਤੁਸੀਂ ਸਾਡੀਆਂ ਸ਼ਰਤਾਂ ਨਹੀਂ ਪੂਰੀਆਂ ਕਰੋਗੇ ਤਾਂ ਤੁਹਾਡਾ ਲਾਇਸੈਂਸ ਸਰੈਂਡਰ ਕਰਾ ਲਿਆ ਜਾਵੇਗਾ।
ਹੂੰ।
ਤੇ ਜਿਹਦਾ ਕਰਕੇ ਕਾਫੀ ਸਾਰੇ ਲੋਕ ਉੱਥੇ ਗਏ ਆ, ਜਿਨ੍ਹਾਂ ਦੇ ਲਾਇਸੈਂਸ ਉਹਨਾਂ ਨੇ ਰਖਵਾਏ ਵੀ ਹੈਗੇ ਆ, ਤੇ ਹੁਣ ਅਗਲੀਆਂ ਜਿਹੜੀਆਂ ਸ਼ਰਤਾਂ ਹੈਗੀਆਂ, ਓਨਾ ਚਿਰ ਉਹ ਕਿਸੇ ਨੂੰ ਲਾਇਸੈਂਸ ਨਹੀਂ ਇਸ਼ੂ ਕਰ ਰਹੇ।
ਹੂੰ।
ਇਸੇ ਤਰੀਕੇ ਦੇ ਨਾਲ ਟੈਕਸਸ ਸਟੇਟ ਆ, ਜਿਵੇਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਸੀ ਨਾ ਵੀ ਜਿਵੇਂ ਹੁਣ ਓਕਲੋਹੋਮਾ ਨੇ ਸਖਤੀ ਕੀਤੀ ਆ, ਅਰਕਨਸਾਸ ਨੇ ਸਖਤੀ ਸਖਤੀ ਕੀਤੀ ਆ, ਫਲੋਰੀਡਾ ਨੇ ਸਖਤੀ ਕੀਤੀ ਆ, ਵੀ ਜਿਹੜੀਆਂ ਰਿਪਬਲਿਕਨ ਸਟੇਟਾਂ ਇਹ ਰੰਗ ਫੜਨਗੀਆਂ ਖਰਬੂਜੇ ਨੂੰ ਖਰਬੂਜਾ ਦੇਖ ਕੇ। ਤੇ ਹੁਣ ਟੈਕਸਸ ਸਟੇਟ ਦੇ ਗਵਰਨਰ ਐਬਟ, ਉਹਨਾਂ ਨੇ ਵੀ ਇਹ ਐਲਾਨ ਕਰ ਦਿੱਤਾ ਵੀ ਵੀ ਜਿਹੜੀਆਂ ਸਾਡੇ ਸਟੇਟ ਦੇ ਵਿੱਚ ਕੋਈ ਵੀ ਲਾਇਸੈਂਸ ਆ ਜਿਹੜਾ, ਉਹ ਵਰਕ ਪਰਮਿਟ ਵਾਲੇ ਨੂੰ ਨਹੀਂ ਇਸ਼ੂ ਹੋਊਗਾ, ਤੇ ਜਿਨ੍ਹਾਂ ਕੋਲੇ ਆਲਰੇਡੀ ਲਾਇਸੈਂਸ ਮਿਲੇ ਹੋਏ ਹੈਗੇ ਆ, ਉਹਨਾਂ ਦੇ ਲਾਇਸੈਂਸ ਕੈਂਸਲ ਹੋਣਗੇ। ਸੋ ਇਹ ਲਗਾਤਾਰ ਜਿਵੇਂ ਕਹਿੰਦੇ ਵੀ ਸਿਸਟਮ ਚੱਲ ਰਿਹਾ ਹੈਗਾ। ਤੇ ਕੈਲੀਫੋਰਨੀਆ ਦੇ ਵਿੱਚ ਵੀ ਪ੍ਰਦੀਪ ਇਹਨਾਂ ਨੇ ਇਹੀ ਕੀਤਾ ਹੈਗਾ ਵੀ ਜਿਨ੍ਹਾਂ ਦੇ ਤਾਂ ਲਾਇਸੈਂਸ ਨਵੇਂ ਬਣਨੇ, ਉਹਨਾਂ ਨੂੰ ਤਾਂ ਦੇਣਾ ਨਹੀਂ, ਜਿਨ੍ਹਾਂ ਕੋਲੇ ਲਾਇਸੈਂਸ ਹੈਗੇ ਆ, ਜਿੰਨਾ ਚਿਰ ਉਹਨਾਂ ਦੇ ਵਰਕ ਪਰਮਿਟ ਦੀ ਤੇ ਲਾਇਸੈਂਸ ਦੀ ਮਿਆਦ ਹੈਗੀ ਆ, ਉਹ ਓਨਾ ਚਿਰ ਉਹਨੂੰ ਵਰਤ ਸਕਦੇ ਹੈਗੇ ਆ। ਤੇ ਨਾਲ ਦੀ ਨਾਲ ਜਿਹੜੇ ਲੋਕਾਂ ਦੀ ਲਾਇਸੈਂਸ ਦੀ ਮਿਆਦ ਜ਼ਿਆਦੇ ਆ ਤੇ ਵਰਕ ਪਰਮਿਟ ਦੀ ਮਿਆਦ ਘੱਟ ਆ, ਉਹਨਾਂ ਨੂੰ ਵੀ ਕਹਿਤਾ ਵੀ ਤੁਸੀਂ ਵੀ ਵਾਪਸ ਮੋੜ ਕੇ ਜਾਓ। ਤੇ ਨਾਲ ਦੀ ਨਾਲ ਇਹ ਵੀ ਪਤਾ ਲੱਗਿਆ ਵੀ ਜਿਨ੍ਹਾਂ ਕੋਲੇ ਦੋ ਸਾਲ ਦਾ ਮੈਡੀਕਲ ਹੁੰਦਾ ਜਿਹੜਾ ਟਰੱਕ ਦਾ ਹੁੰਦਾ, ਜੇ ਤੁਹਾਡਾ ਲਾਇਸੈਂਸ ਪੰਜ ਸਾਲ ਦਾ ਵੀ ਇਸ਼ੂ ਹੋਇਆ ਵਾ ਨਾ, ਤੇ ਤੁਹਾਡਾ ਮੈਡੀਕਲ ਦੋ ਸਾਲ ਦੇ ਵਿੱਚ ਐਕਸਪਾਇਰ ਹੋ ਰਿਹਾ, ਤਾਂ ਉਹ ਦੋ ਸਾਲਾਂ ਵਿੱਚ ਜਦੋਂ ਐਕਸਪਾਇਰ ਹੋਊਗਾ ਤਾਂ ਅੱਗੇ ਤੁਹਾਡਾ ਲਾਇਸੈਂਸ ਜਿਹੜਾ ਉਹ ਨਹੀਂ ਇਸ਼ੂ ਕੀਤਾ ਜਾਊਗਾ ਤੁਹਾਨੂੰ।
ਹੂੰ। ਹੂੰ।
ਸੋ ਇਹ ਲਗਾਤਾਰ ਜਿਹੜੀ ਤਲਵਾਰ ਹੈਗੀ ਆ, ਇਹ ਲਟਕ ਰਹੀ ਹੈਗੀ ਆ। ਇਸ ਟਾਈਮ ਜਿਹੜੇ ਵਰਕ ਪਰਮਿਟ ਵਾਲੇ ਵੀਰ ਆ, ਉਹ ਮੈਨੂੰ ਲੱਗਦਾ ਵੀ ਕੋਈ ਹੋਰ ਜੌਬ ਇਸ ਵਾਸਤੇ ਲੱਭਣ ਬਾਰੇ ਸੋਚਣ।
ਨੀਟੇ ਵੀਰ, ਕਈਆਂ ਦੇ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਨੂੰ ਚਿੱਠੀਆਂ ਆਈਆਂ ਵੀ ਆਪਣੇ ਡਾਕੂਮੈਂਟ ਲੈ ਕੇ ਪਹੁੰਚੋ, ਜਿਨ੍ਹਾਂ ਦੇ ਆਲਰੇਡੀ ਬਣੇ ਹੋਏ ਆ ਵਰਕ ਪਰਮਿਟ ਵਾਲਿਆਂ ਦੇ, ਕੀ ਇਹ ਹੁਣ ਚੈੱਕ ਹੀ ਕੀਤਾ ਜਾ ਰਿਹਾ? ਇਹ ਆਪਾਂ ਸਮਝੀਏ ਵੀ ਜਿਹੜੇ ਜਿਹੜੇ ਬਾਰਡਰ ਕ੍ਰਾਸ ਕਰਕੇ ਐਂਟਰ ਹੋਏ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਰਹਿੰਦੇ ਆ ਵੀ ਟਰੰਪ ਹੁਣੀ ਉਹਨਾਂ ਦੇ ਮਗਰ ਜ਼ਿਆਦਾ ਪਏ ਹੋਏ ਨੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਕੰਟਰੀ ਦੇ ਵਿੱਚ ਐਂਟਰ ਹੋਏ, ਕਿਉਂਕਿ ਵਰਕ ਪਰਮਿਟ ਤਾਂ ਹੋਰ ਵੀ ਬਹੁਤ ਤਰੀਕਿਆਂ ਦੇ ਨਾਲ ਨੇ ਲੋਕਾਂ ਕੋਲੇ। ਕੀ ਇਹ ਹੁਣ ਇਹੀ ਚੈੱਕ ਕੀਤਾ ਜਾਊਗਾ ਵੀ ਜਿਹਦਾ ਅਸਾਈਲਮ ਕੇਸ ਲੱਗਿਆ ਹੋਇਆ ਤੇ ਉਹ ਇਲੀਗਲ ਤਰੀਕੇ ਦੇ ਨਾਲ ਐਂਟਰ ਹੋਇਆ, ਉਹਦਾ ਵਰਕ ਪਰਮਿਟ ਨਹੀਂ ਦਿੱਤਾ ਜਾਊਗਾ, ਦੂਸਰੇ ਦਾ ਜਿਹੜਾ ਜਿੰਨਾ ਚਿਰ ਹੈਗਾ ਉਹਨੂੰ ਦੁਬਾਰਾ ਇਸ਼ੂ ਕਰ ਦਿੱਤਾ ਜਾਊਗਾ?
ਹਾਂ, ਕਿਉਂਕਿ ਇਸ ਟਾਈਮ ਤਾਂ ਦੇਖੋ ਜਿ- ਜਿੰਨੇ ਵੀ ਵਰਕ ਪਰਮਿਟ ਵਾਲੇ ਹੈਗੇ ਆ, ਉਹ ਸਾਰੇ ਕਨਫਿਊਜ਼ ਆ ਵੀ ਕੀ ਹੋਊਗਾ, ਇਹ ਕਿੱਧਰ ਨੂੰ ਗੱਲ ਜਾਊਗੀ। ਪਰ ਵਿੱਚੋਂ ਵਿੱਚੋਂ ਅਹ, ਜਿਵੇਂ ਕਹਿੰਦੇ ਵੀ ਇਹ ਵੀ ਪਤਾ ਲੱਗਾ ਵੀ ਅਹ, ਹੋ ਸਕਦਾ ਜਦੋਂ ਆਉਣ ਵਾਲੇ ਇੱਕ ਦੋ ਮਹੀਨਿਆਂ ਤੱਕ ਇਹ ਪੂਰੀ ਗੱਲ ਕਲੀਅਰ ਹੋਵੇ ਵੀ ਉਹਦੇ ਵਿੱਚ ਜਿਹੜੇ ਕੁਛ ਕੁ ਲੋਕ ਹੈਗੇ ਆ, ਉਹਨਾਂ ਨੂੰ ਇਹ ਤੋਂ ਛੋਟ ਮਿਲ ਜਾਵੇ, ਜੇ ਉਹ ਆਈ ਨਾਈਨਟੀ ਫੋਰ ਤੇ ਜਾਂ ਆਪਣੇ ਅਸਾਈਲਮ ਦੇ ਕੇਸ ਅਪਰੂਵ ਹੋਏ ਦਾ ਕੋਈ ਪ੍ਰੂਫ ਉਹਨਾਂ ਨੂੰ ਦੇ ਸਕਣ, ਜਾਂ ਜਿਨ੍ਹਾਂ ਕੋਲੇ ਕੋਈ ਵੈਲਿਡ ਆਪਣੇ ਦੇਸ਼ ਦਾ ਮ- ਨਾਲ ਪਾਸਪੋਰਟ ਉਹ ਦਿਖਾ ਸਕਣ, ਡਬਲ ਇੱਕ ਤਰ੍ਹਾਂ ਦੀ ਆਇਡੈਂਟੀਟੀ, ਉਹਨਾਂ ਨੂੰ ਹੋ ਸਕਦਾ ਇਸ਼ੂ ਕੀਤੇ ਜਾਣ।
ਹੂੰ ਹੂੰ ਹੂੰ
ਹੁਣ F M C S A ਇੱਕ ਉਹਨਾਂ ਨੇ ਨਾ ਜਾਰੀ ਲੋਕਾਂ ਵਾਸਤੇ ਵੀ ਤੁਸੀਂ ਸਾਡੇ ਕਮੈਂਟ ਕਰੋ ਆ ਕੇ F M C S A ਦੇ ਬੋਰਡ ਦੇ ਉੱਤੇ ਵੀ ਕਿਹਨਾਂ ਨੂੰ ਲਾਇਸੈਂਸ ਚਾਹੀਦੇ ਆ ਜਾਂ ਨਹੀਂ ਦੇਣੇ ਚਾਹੀਦੇ। ਹੁਣ ਮੇਰਾ ਚੀਜ਼ ਦੇ ਉੱਤੇ ਵੀ ਡਿਪੈਂਡ ਕਰੂਗਾ ਵੀ ਕਿੰਨੇ ਕੁ ਲੋਕ ਉਹਦੇ ਹੱਕ ਦੇ ਵਿੱਚ ਜਾ ਕੇ ਵੋਟ ਕਰਦੇ ਆ ਤੇ ਕਿੰਨੇ ਕੁ ਲੋਕ ਉਹਦੇ ਅੱਗੇ ਆ, ਕਿਉਂਕਿ ਇਹਨਾਂ ਨੇ ਮੇਨ ਲੱਗਦਾ ਵੀ ਉਹ ਕਮੈਂਟ ਜਿਹੜੇ ਯੂਐਸ ਦੇ ਜਾਂ ਗ੍ਰੀਨ ਕਾਰਡ ਵਾਲਿਆਂ ਦੇ ਅਹ, ਕੀਤੇ ਹੋਣਗੇ। ਹੁਣ ਜੇ ਕੋਈ ਬੰਦਾ ਵਰਕ ਪਰਮਿਟ ਵਾਲਾ ਉੱਥੇ ਜਾ ਕੇ ਕਮੈਂਟ ਕਰੂਗਾ, ਉਹਨੇ ਤਾਂ ਉਹਦੇ ਹੱਕ ਹੱਕ 'ਚ ਹੀ ਕਮੈਂਟ ਕਰਨੇ ਹੈਗੇ ਆ। ਇਹ ਹੁਣ ਹਜੇ ਪ੍ਰੋਪਰ ਵੇਟ ਐਂਡ ਵਾਚ ਹੀ ਆ ਵੀ ਅਸਲ ਵਿੱਚ ਗੱਲ ਕਿੱਧਰ ਨੂੰ, ਕਿਉਂਕਿ ਹਜੇ ਤਾਂ ਤੁਹਾਡੇ ਕਹਿਣੂ ਕੋਈ ਛਾਂਟੀ ਕਰ ਰਹੇ ਆ, ਕਿਵੇਂ ਆਇਆ ਤੇ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ।
ਹੂੰ ਬਿਲਕੁਲ। ਸਰ ਨੀਟੇ ਵੀਰ, ਆਪਾਂ ਜੇ ਗੱਲ ਕਰੀਏ ਤਾਂ ਇਹਦਾ ਹੁਣ ਫਾਇਦਾ ਹੋ ਰਿਹਾ ਹੈ ਜਿਹੜੇ ਗ੍ਰੀਨ ਕਾਰਡ ਜਾਂ ਫਿਰ ਸਿਟੀਜ਼ਨ ਇੱਥੇ ਟਰੱਕ ਚਲਾ ਰਹੇ ਨੇ? ਇਸ ਜਿਵੇਂ ਤੁਸੀਂ ਗੱਲ ਕੀਤੀ ਵੀ ਰੋਡਾਂ ਤੇ ਹੁਣ ਵਰਕ ਪਰਮਿਟ ਵਾਲਿਆਂ ਦੇ ਨਵਿਆਂ ਦੇ ਬਣਨਗੇ ਨਹੀਂ, ਤੇ ਜਿਨ੍ਹਾਂ ਕੋਲੇ ਆਲਰੇਡੀ ਵਰਕ ਪਰਮਿਟ ਆ ਉਹ ਅੱਧੇ ਗੇੜਾ ਲੈ ਕੇ ਨਹੀਂ ਜਾ ਰਹੇ, ਕਈ ਸਟੇਟਾਂ ਦੇ ਵਿੱਚ ਚੈਕਿੰਗ ਹੋ ਰਹੀ ਆ, ਜਿਹਦੇ ਕਰਕੇ ਜਿਹੜੇ ਵਰਕ ਪਰਮਿਟ ਵਾਲੇ ਜਿਨ੍ਹਾਂ ਕੋਲੇ ਹੈਗੇ ਵੀ ਆ ਉਹ ਵੀ ਡਰੇ ਹੋਏ ਆ। ਤੇ ਕੀ ਹੁਣ ਜਿਹੜੇ ਪੁਰਾਣੇ ਕੰਮ ਕਰਦੇ ਨੇ, ਜਿਹਦੇ ਕੋਲੇ ਗ੍ਰੀਨ ਕਾਰਡ ਆ ਜਾਂ ਸਿਟੀਜ਼ਨ, ਉਹਨਾਂ ਦੇ ਰੇਟ ਦੇ ਵਿੱਚ ਵਾਧਾ ਹੋਇਆ ਲੋਡਾਂ ਦੇ ਜਾਂ ਉਹਨਾਂ ਦੀ ਡਿਮਾਂਡ ਦੇ ਵਿੱਚ ਕੋਈ ਵਾਧਾ ਹੋਇਆ? ਕੀ ਅਸਰ ਪਿਆ ਇਹਦਾ ਜਿਹੜਾ ਇਹ ਟਰੰਪ ਹੋਣਾ ਨੇ ਨਵਾਂ ਰੂਲ ਲਿਆਂਦਾ ਵੀ ਵਰਕ ਪਰਮਿਟ ਵਾਲਿਆਂ ਦੇ ਲਾਇਸੈਂਸ ਨਹੀਂ ਬਣਨਗੇ, ਨਾਨ ਡੋਮਿਸਾਈਲ ਦੇ ਲਾਇਸੈਂਸ ਨਹੀਂ ਬਣਨਗੇ, ਪਰ ਇਹਦਾ ਦੂਸਰੇ ਪਾਸੇ ਜਿਨ੍ਹਾਂ ਦੇ ਬਣੇ ਹੋਏ ਨੇ, ਜਿਹੜੇ ਗ੍ਰੀਨ ਕਾਰਡ ਆ, ਸਿਟੀਜ਼ਨ ਆ, ਉਹਨਾਂ ਨੂੰ ਫਾਇਦਾ ਹੋ ਰਿਹਾ? ਸ਼ੁਰੂ ਹੋਇਆ ਫਾਇਦਾ ਹੋਣਾ?
ਹਾਂ ਪ੍ਰਦੀਪ, ਅਹ ਕਿਉਂਕਿ ਦੇਖੋ ਟਰੱਕ ਇਸ ਟਾਈਮ ਉਹਨਾਂ ਰੋਡਾਂ ਦੇ ਉੱਤੇ ਹੈ ਨਹੀਂਗਾ। ਤਕਰੀਬਨ ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਦੇ ਨੇੜੇ ਟਰੱਕ ਸੜਕਾਂ ਦੇ ਉੱਤੋਂ ਆਪਣਾ punjabi ਮੁੰਡਿਆਂ ਦਾ ਘਟਿਆ ਹੋਇਆ ਹੈਗਾ, ਤਾਂ ਹੀ ਯਾਰਡ ਭਰੇ ਖੜੇ ਹੈਗੇ ਆ। ਮੈਂ ਕਾਫੀ ਗਰੁੱਪਾਂ ਦੇ ਵਿੱਚ ਇਨਵੋਲਵ ਹੈਗਾ ਜਿਹੜੇ ਟਰੱਕਿੰਗ ਦੇ ਨਾਲ ਰਿਲੇਟਡ ਆ, ਜਿਨ੍ਹਾਂ ਦੇ ਵਿੱਚ ਦੋ ਦੋ ਚਾਰ ਚਾਰ ਹਜ਼ਾਰ ਬੰਦਾ ਹੈਗਾ।
ਹੂੰ
ਉਹਨਾਂ ਗਰੁੱਪਾਂ ਦੇ ਵਿੱਚ ਮੈਂ ਹਰ ਰੋਜ਼ ਪੋਸਟਾਂ ਦੇਖਦਾ ਵੀ ਜੇ ਕਿਸੇ ਬੰਦੇ ਕੋਲੇ ਗ੍ਰੀਨ ਕਾਰਡ ਆ ਜਾਂ ਸਿਟੀਜ਼ਨ ਆ, ਚਾਹੇ ਛੇ ਮਹੀਨੇ ਪਹਿਲਾਂ ਹੀ ਉਹਨੇ ਲਾਇਸੈਂਸ ਲਿਆ ਹੈਗਾ, ਅਸੀਂ ਉਹਨੂੰ ਅੱਸੀ ਸੈਂਟ ਪ੍ਰੋਵਾਈਡ ਕਰਾਂਗੇ, ਅਸੀਂ ਉਹਨੂੰ ਪਝੱਤਰ ਸੈਂਟ ਦੇਵਾਂਗੇ।
ਹੂੰ ਹੂੰ
ਤੇ ਇਸ ਤਰੀਕੇ ਦੇ ਨਾਲ ਜਿਹੜੀ ਪੇ ਰੈਗੂਲਰ ਸੀ ਉਹ ਅੱਗੇ ਚਾਲੀ ਬਿਆਲੀ ਸੈਂਟ, ਪੰਤਾਲੀ ਸੈਂਟ ਤੱਕ ਦੇ ਰਹੇ ਸੀਗੇ ਡਰਾਈਵਰਾਂ ਨੂੰ। ਤੁਸੀਂ ਦੇਖ ਲਓ ਵੀ ਦੁੱਗਣੀ ਦੁੱਗਣੀ ਉਹ ਪੇ ਡਰਾਈਵਰਾਂ ਦੀ ਹੋ ਚੁੱਕੀ ਹੈਗੀ ਆ। ਤੇ ਇਸ ਟਾਈਮ ਜਿਹੜੇ ਗ੍ਰੀਨ ਕਾਰਡ ਵਾਲੇ ਆ ਜਾਂ ਸਿਟੀਜ਼ਨ ਆ, ਉਹਨਾਂ ਦੀ ਮੈਨੂੰ ਲੱਗਦਾ ਚਾਂਦੀ ਆ, ਤੇ ਕਿਉਂਕਿ ਡਰਾਈਵਰ ਓਨੇ ਲੱਭ ਨਹੀਂ ਰਹੇ, ਤੇ ਨਾਲ ਦੀ ਨਾਲ ਜਿਹੜਾ ਫਰੇਟ ਆ ਉਹ ਵੀ ਮਾਰਕੀਟ ਦੇ ਵਿੱਚੋਂ ਥੋੜਾ ਮੈਨੂੰ ਲੱਗਦਾ ਵੱਧ ਰਿਹਾ ਡਰਾਈਵਰਾਂ ਦੀ ਸ਼ਾਰਟੇਜ ਦਾ ਕਰਕੇ, ਤੇ ਜਿਹਦਾ ਕਰਕੇ ਜਿਵੇਂ ਫਲੋਰੀਡਾ ਦੇ ਰੇਟ ਸੀਗੇ ਅੱਗੇ ਤਕਰੀਬਨ ਛੇ ਹਜ਼ਾਰ ਪੈਂਹਠ ਸੌ ਡਾਲਰ ਨੂੰ ਜਾਂਦੇ ਹੁੰਦੇ ਸੀ, ਉਹ ਹੁਣ ਤਕਰੀਬਨ ਅੱਠ ਹਜ਼ਾਰ ਪਚਾਸੀ ਸੌ ਤੱਕ ਵੀ ਪੈਸੇ ਦਿੰਦੇ ਹੈਗੇ ਉਧਰ ਨੂੰ ਜਾਣ ਦੇ। ਇਸੇ ਤਰੀਕੇ ਦੇ ਨਾਲ ਜੇ ਡਰਾਈ ਦੀ ਆਪਾਂ ਗੱਲ ਕਰੀਏ, ਜੇ ਕਿਸੇ ਨੇ ਓਹਾਇਓ ਤੋਂ ਫਲੋਰੀਡਾ ਵੱਲ ਨੂੰ ਜਾਣਾ ਤਾਂ ਚਾਰ ਚਾਰ ਹਜ਼ਾਰ ਡਾਲਰ ਉਹ ਪੇ ਕਰੀ ਜਾਂਦੇ ਹੈਗੇ ਆ।
ਹੂੰ
ਸੋ ਲੋਡਾਂ ਦੇ ਰੇਟਾਂ ਦਾ ਵੀ ਫਰਕ ਪਿਆ, ਖਾਸ ਤੌਰ ਤੇ ਈਸਟ ਕੋਸਟ ਤੋਂ ਜੇ ਉਧਰ ਉਧਰ ਤੁਸੀਂ ਚੱਲਦੇ ਹੋ, ਕਿਉਂਕਿ ਕੈਲੀਫੋਰਨੀਆ ਤੋਂ ਬੰਦੇ ਜਾਣੋਂ ਹਟ ਗਏ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਦੋ ਦੋ ਤਿੰਨ ਤਿੰਨ ਸੌ ਡਾਲਰ ਲੋਡ ਦੇ ਪਿੱਛੇ ਡੈਲਸ ਜਾਂ ਓਕਲੋਹੋਮਾ ਇੱਧਰ ਵੀ ਵਧਿਆ ਹੋਇਆ ਹੈਗਾ ਕੈਂਸਸ ਤੱਕ।
ਹੂੰ
ਤੇ ਮੈਨੂੰ ਲੱਗਦਾ ਵੀ ਜੇ ਇਸੇ ਤਰੀਕੇ ਦੇ ਨਾਲ ਇਹ ਡ੍ਰੌਪ ਜਾਰੀ ਰਿਹਾ, ਜਦੋਂ ਤੱਕ ਸ਼ਾਰਟੇਜ ਆਊਗੀ ਸਟੋਰਾਂ ਵਗੈਰਾ ਦੇ ਵਿੱਚ ਸਮਾਨ ਦੀ, ਤਾਂ ਉਹਨੂੰ ਪੂਰਾ ਕਰਨ ਫਿਰ ਫਰੇਟਾਂ ਦੇ ਰੇਟ ਮੇਰਾ ਖਿਆਲ ਵੀ ਹੋਰ ਵੀ ਜ਼ਿਆਦਾ ਵਧਣਗੇ। ਦੇਖੋ, ਜਿਨ੍ਹਾਂ ਕੋਲੇ ਸਾਰਾ ਪ੍ਰੋਪਰ ਪੇਪਰ ਵਰਕ ਹੈਗਾ, ਮੇਰਾ ਖਿਆਲ ਉਹਨਾਂ ਵਾਸਤੇ ਟਰੱਕਿੰਗ ਇਸ ਟਾਈਮ ਸੁਨਹਿਰੀ ਧੰਦਾ ਬਣਦਾ ਜਾ ਰਿਹਾ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਪਤਾ ਲੱਗਿਆ ਵੀ ਅਮਰੀਕਨ ਗਵਰਨਮੈਂਟ ਜਿਹੜੀ ਸ਼ੱਟ ਸ਼ਟ ਆਫ ਕੀਤੀ ਗਈ ਹੈ, ਸ਼ਟ ਡਾਊਨ ਹੋਈ ਹੈ, ਹਨਾ? ਸੋ ਇਹਦੇ ਬਾਰੇ ਦੱਸਿਓ ਵੀ ਇਹ ਕਿਉਂ ਨੌਬਤ ਆਈ ਵੀ ਸ਼ਟ ਡਾਊਨ ਕਰਨਾ ਪਿਆ ਗਵਰਨਮੈਂਟ ਨੂੰ, ਤੇ ਇਹਦਾ ਕੀ ਅਸਰ ਪਏਗਾ ਫੈਡਰਲ ਦੀਆਂ ਜਿਹੜੀਆਂ ਜੌਬਾਂ ਕਰਦੇ ਨੇ ਉਹਨਾਂ ਤੇ?
ਦੇਖੋ, ਇਹ ਨਾ ਜਦੋਂ ਵੀ ਕਿਤੇ ਡੈਮੋਕ੍ਰੈਟਿਕ ਤੇ ਜਾਂ ਰਿਪਬਲਿਕਨ ਇੱਕ ਦੂਜੇ ਦੇ ਆਹਮਣੋ ਸਾਹਮਣੇ ਹੁੰਦੇ ਆ, ਤੇ ਉਹਦਾ ਕਰਕੇ ਫਿਰ ਜਿਹੜੀ ਸਦਨ ਦੀ ਕਾਰਵਾਈ ਆ ਉਹ ਜਦੋਂ ਰੁਕ ਜਾਂਦੀ ਆ, ਤਾਂ ਉਦੋਂ ਫਿਰ ਇਹ ਕਹਿ ਦਿੰਦੇ ਆ ਵੀ ਗਵਰਨਮੈਂਟ ਸ਼ਟਡਾਊਨ ਹੋ ਗਈ, ਕਿਸੇ ਨਤੀਜੇ ਤੇ ਨਹੀਂ ਪਹੁੰਚ ਰਹੇ।
ਹੂੰ ਹੂੰ ਹੂੰ
ਹੁਣ ਕੀ ਗੱਲ ਸੀਗੀ ਵੀ ਜਿਹੜੇ ਰਿਪਬਲਿਕਨ ਹੈਗੇ ਆ ਉਹ ਆਪਦੀ ਫੰਡਿੰਗ ਵਗੈਰਾ ਵਾਸਤੇ ਰੌਲਾ ਪਾਉਂਦੇ ਆ, ਦੂਸਰੇ ਪਾਸੇ ਜਿਹੜੇ ਡੈਮੋਕ੍ਰੈਟਿਕ ਆ ਉਹ ਕਹਿੰਦੇ ਆ ਵੀ ਜਿਹੜਾ ਤੁਸੀਂ ਕੱਟ ਡਾਊਨ ਕਰ ਰਹੇ ਹੋ ਨਾ ਹੈਲਥ ਕੇਅਰ ਦੇ ਵਿੱਚ ਤੇ ਓਬਾਮਾ ਕੇਅਰ ਦੇ ਵਿੱਚ, ਵੀ ਉਹਦੇ ਵਾਸਤੇ ਫੰਡਿੰਗ ਕਰੋ।
ਹੂੰ ਹੂੰ
ਜੇ ਤੁਸੀਂ ਉਹਦੇ ਵਾਸਤੇ ਫੰਡਿੰਗ ਨਹੀਂ ਕਰੋਗੇ, ਸਬਸਿਡੀ ਨਹੀਂ ਦਿਓਗੇ, ਤਾਂ ਲੋਕਾਂ ਦੇ ਉੱਤੇ ਇੰਨਾ ਭਾਰ ਪਊਗਾ ਵੀ ਇੰਸ਼ੋਰੈਂਸ ਕਿਸੇ ਵਾਸਤੇ ਸਹਿਣ ਕਰਨੀ ਔਖੀ ਹੋ ਜਾਣੀ ਹੈ ਹੈਲਥ ਕੇਅਰ। ਪਰ ਉਹ ਹਜੇ ਕਿਸੇ ਨਤੀਜੇ ਤੇ ਨਹੀਂ ਪਹੁੰਚ ਰਹੇ, ਜਿਹਦਾ ਕਰਕੇ ਇਹਨਾਂ ਨੂੰ ਗਵਰਨਮੈਂਟ ਸ਼ਟਡਾਊਨ ਕਰਨੀ ਪਈ ਆ।
ਹੂੰ
ਇਹਦਾ ਕਰਕੇ ਫਿਰ ਜਿੰਨੇ ਵੀ ਫੈਡਰਲ ਵਰਕਰ ਹੁੰਦੇ ਆ ਪ੍ਰਦੀਪ, ਚਾਹੇ ਫੌਜ ਦੇ ਵਿੱਚ ਆ, ਚਾਹੇ ਉਹ ਟੀ ਐਸ ਏ ਵਾਲੇ ਲਾ ਲਓ, ਚਾਹੇ ਉਹ ਪੋਸਟ ਆਫਿਸਾਂ ਵਾਲੇ ਲਾ ਲਓ, ਉਹਨਾਂ ਦੀ ਫਿਰ ਤਨਖਾਹ ਨਹੀਂ ਉਹਨਾਂ ਨੂੰ ਮਿਲਦੀ ਜਿੰਨਾ ਚਿਰ ਗਵਰਨਮੈਂਟ ਬੰਦ ਰਹਿੰਦੀ ਹੈਗੀ ਆ।
ਹੂੰ
ਤੇ ਜੇ ਲੰਮਾ ਟਾਈਮ ਗਵਰਨਮੈਂਟ ਬੰਦ ਰਹਿ ਜਾਵੇ ਤਾਂ ਉਹ ਕਈ ਵਾਰੀ ਫਿਰ ਉਹਨਾਂ ਨੂੰ ਘਰ ਚਲਾਉਣੇ ਵੀ ਔਖੇ ਹੋ ਜਾਂਦੇ ਹੈਗੇ ਆ।
ਹੂੰ
ਤੇ ਸੋ ਜਿਹਦਾ ਕਰਕੇ ਇਹਦਾ ਜਿਹੜਾ ਅਸਰ ਆ ਉਹ ਫੈਡਰਲ ਵਰਕਰਾਂ ਤੇ ਬਹੁਤ ਪੈ ਰਿਹਾ ਹੈਗਾ।
ਹੂੰ
ਨਾਲ ਦੀ ਨਾਲ ਟਰੰਪ ਸਾਹਿਬ ਨੇ ਇਹ ਵੀ ਗੱਲ ਕਹਿਤੀ ਆ, ਕਹਿੰਦੇ ਵੀ ਸਾਨੂੰ ਬਹਾਨਾ ਦੇਤਾ ਹੁਣ ਇਹਨਾਂ ਨੇ, ਅਸੀਂ ਕਹਿੰਦੇ ਜਿਹੜੇ ਫੈਡਰਲ ਵਰਕਰਾਂ ਦੀ ਹੋਰ ਛਾਂਟੀ ਕਰਨੀ ਹੈਗੀ ਆ ਉਹ ਵੀ ਅਸੀਂ ਲੱਗਦੇ ਨਾਲ ਨਾਲ ਦੀ ਨਾਲ ਹੀ ਕਰ ਦੇਣੀ ਹੈਗੀ ਆ। ਸੋ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇਹਨਾਂ ਨੇ ਪਹਿਲਾਂ ਵੈਟਰਨ ਡਿਪਾਰਟਮੈਂਟ ਚੋਂ ਬੰਦੇ ਕੱਢੇ ਆ, ਟੈਕਸ ਡਿਪਾਰਟਮੈਂਟ ਦੇ ਵਿੱਚੋਂ ਬੰਦੇ ਕੱਢੇ ਆ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਬੰਦੇ ਕੱਢੇ ਆ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਹੋਰ ਵੀ ਬਹੁਤ ਸਾਰੀਆਂ ਲੇ ਆਫ ਆਪਾਂ ਨੂੰ ਵੇਖਣ ਨੂੰ ਮਿਲਣਗੀਆਂ।
ਹੂੰ
ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਜਿੰਨੇ ਹੁਣ ਬੰਦੇ ਕੱਢੀ ਜਾ ਰਹੇ ਆ, ਜਿਨ੍ਹਾਂ ਦੀ ਹੈਲਥ ਕੇਅਰ ਜਾਈ ਜਾ ਰਹੀ ਆ, ਮੇਰਾ ਖਿਆਲ ਹੈ ਮਿਡ ਟਰਮ ਇਲੈਕਸ਼ਨ ਦੇ ਵਿੱਚ ਰਿਪਬਲਿਕਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਲਾਰੈਂਸ ਬਿਸ਼ਨੋਈ ਗੈਂਗ ਆ ਜਿਹੜਾ, ਉਹਨੂੰ ਅੱਤਵਾਦੀ ਸੰਗਠਨ ਐਲਾਨਿਆ ਗਿਆ ਹੈ ਕੈਨੇਡਾ ਦੀ ਗਵਰਨਮੈਂਟ ਦੇ ਵੱਲੋਂ। ਇਹ ਐਲਾਨ ਦੇ ਨਾਲ ਕੀ ਫਰਕ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ? ਕੀ ਕ੍ਰਾਈਮ ਰੇਟ ਜਿਹੜਾ ਜਿਹੜਾ ਕਿ ਅਸੀਂ ਸੁਣਦੇ ਹਾਂ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ, ਕਿਸੇ ਨੂੰ ਫਿਰੌਤੀ ਦੀ ਧਮਕੀ ਆਉਂਦੀ ਆ, ਕਿਸੇ ਦੇ ਸਟੋਰ ਦੇ ਬਾਹਰ ਗੋਲੀਆਂ ਚੱਲ ਜਾਂਦੀਆਂ ਸਰ, ਸੋ ਇਹ ਐਲਾਨਣ ਦੇ ਨਾਲ ਕੋਈ ਫਰਕ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਪ੍ਰਦੀਪ, ਗੈਂਗਸਟਰ ਕਲਚਰ ਆ ਨਾ ਜਿਹੜਾ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਪਨਪ ਰਿਹਾ ਸੀਗਾ, ਜਿਹਦਾ ਕਰਕੇ ਤੁਹਾਨੂੰ ਪਤਾ ਕਿੰਨੇ ਮੁੰਡੇ ਕਤਲ ਹੋਏ ਆ, ਕਿੰਨੇ ਬਿਜ਼ਨਸਮੈਨਾਂ ਨੂੰ ਗੋਲੀਆਂ ਮਾਰਤੀਆਂ ਵੀ ਤੁਸੀਂ ਸਾਨੂੰ ਫਿਰੌਤੀਆਂ ਨਹੀਂ ਦਿੱਤੀਆਂ। ਉਸ ਤੋਂ ਬਾਅਦ ਵੀ ਲਗਾਤਾਰ ਉੱਥੇ ਮੰਗ ਉੱਠ ਰਹੀ ਸੀ ਵੀ ਹਰੇਕ ਚੀਜ਼ ਦੇ ਪਿੱਛੇ ਉਸੇ ਲਾਰੈਂਸ ਬਿਸ਼ਨੋਈ ਦਾ ਨਾਂ ਆਉਂਦਾ, ਵੀ ਕਿਉਂ ਨਾ ਤੁਸੀਂ ਇਹਨੂੰ ਅੱਤਵਾਦੀ ਸੰਗਠਨ ਐਲਾਨੋ, ਜਿਹਦਾ ਕਰਕੇ ਕਾਫੀ ਗਵਰਨਰਾਂ ਨੇ, ਉੱਥੋਂ ਦੇ ਪਾਰਲੀਮੈਂਟ ਮੈਂਬਰਾਂ ਨੇ ਸਰਕਾਰ ਦੇ ਉੱਤੇ ਦਬਾਅ ਪਾਇਆ ਸੀਗਾ, ਜਿਹਦਾ ਕਰਕੇ ਹੁਣ ਉਹਨੂੰ ਐਲਾਨ ਦਿੱਤਾ ਗਿਆ।
ਹੂੰ
ਐਲਾਨ ਕਰਨ ਤੋਂ ਬਾਅਦ ਦੇ ਵਿੱਚ ਮੇਰਾ ਖਿਆਲ ਇਹ ਹੁੰਦਾ ਵੀ ਜਿਹੜਾ ਵੀ ਕੋਈ ਬੰਦਾ ਉਸ ਸੰਗਠਨ ਨੂੰ ਫੰਡਿੰਗ ਕਰਦਾ ਜਾਂ ਕੋਈ ਉਸ ਸੰਗਠਨ ਦੇ ਨਾਲ ਇਨਵੋਲਵਮੈਂਟ ਦੇ ਵਿੱਚ ਫੜਿਆ ਜਾਂਦਾ, ਕੋਈ ਫਿਰੌਤੀਆਂ ਦੇ ਵਿੱਚ, ਕੋਈ ਕਤਲ ਦੇ ਵਿੱਚ, ਕੋਈ ਉਹਨਾਂ ਨੂੰ ਘਰੇ ਰੱਖਣ ਦੇ ਸੰਬੰਧ ਦੇ ਵਿੱਚ, ਪਨਾਹ ਦੇਣ ਦੇ ਚੱਕਰ ਦੇ ਵਿੱਚ, ਉਹਨਾਂ ਦੇ ਉੱਤੇ ਫਿਰ ਅੱਤਵਾਦੀ ਰੋਕੂ ਜਿਹੜੇ ਲਾ ਹੈਗੇ ਆ ਉਹ ਕੰਮ ਕਰਦੇ ਹੈਗੇ ਆ, ਤੇ ਜਿਹਦਾ ਕਰਕੇ ਫਿਰ ਲੋਕਾਂ ਨੂੰ ਲੰਮੀਆਂ ਸਜ਼ਾਵਾਂ ਹੁੰਦੀਆਂ ਹੈਗੀਆਂ।
ਹੂੰ
ਤੇ ਜਿਵੇਂ ਆਪਣੇ ਐਨ ਐਸ ਏ ਠੋਕਦੇ ਆ ਵੀ ਉਵੇਂ ਅੰਦਰ ਕਰਕੇ ਕਿੰਨਾ ਕਿੰਨਾ ਚਿਰ ਉਹਨਾਂ ਨੂੰ ਕੋਰਟਾਂ 'ਚ ਨਹੀਂ ਪੇਸ਼ ਕੀਤਾ ਜਾਂਦਾ, ਉਸ ਤਰੀਕੇ ਨਾਲ ਫਿਰ ਇਹਨਾਂ ਮੁਲਕਾਂ ਦੇ ਵਿੱਚ ਵੀ ਜਦੋਂ ਅੱਤਵਾਦੀ ਰੋਕੂ ਕਾਨੂੰਨ ਦੇ ਥੱਲੇ ਤੁਸੀਂ ਆ ਜਾਂਦੇ ਹੈਗੇ ਆ, ਉਦੋਂ ਤੁਹਾਡੇ ਉੱਤੇ ਸਜ਼ਾਵਾਂ ਜਿਹੜੀਆਂ ਧਾਰਾਵਾਂ ਬਹੁਤ ਸਖਤ ਲੱਗਦੀਆਂ। ਖਾਸ ਤੌਰ ਤੇ ਜਿਹੜੇ ਲੋਕ ਇਹਨਾਂ ਨੂੰ ਮਨੀ ਦੁਆਰਾ ਫੰਡਿੰਗ ਕਰਦੇ ਆ, ਘਰਾਂ ਦੇ ਵਿੱਚ ਰੱਖਦੇ ਆ, ਜਾਂ ਜਿਹੜੇ ਲੋਕ ਇਹਨਾਂ ਦੇ ਨਾਲ ਆਪਣੀ ਇਨਵੋਲਵਮੈਂਟ ਰੱਖਦੇ ਆ, ਹੁਣ ਉਹਨਾਂ ਵਾਸਤੇ ਸੌਖਾ ਨਹੀਂ ਹੋਊਗਾ ਵੀ ਜੇ ਕਿਸੇ ਨੂੰ ਧਮਕੀ ਦੇਤੀ ਤੇ ਜਿਵੇਂ ਕਹਿੰਦਾ ਵੀ ਇੱਕ ਦੋ ਮਹੀਨੇ ਰਹਿ ਕੇ ਅੰਦਰ ਆ ਗਏ। ਹੁਣ ਸਾਲਾਂ ਬੱਧੀ ਤੁਹਾਨੂੰ ਉਸ ਕੰਮ ਦੀ ਸਜ਼ਾ ਹੋਊਗੀ, ਜਿਹਦਾ ਕਰਕੇ ਮੇਰਾ ਖਿਆਲ ਆ ਵੀ ਇੱਥੇ ਜਿਹੜਾ ਕ੍ਰਾਈਮ ਹੈਗਾ ਉਹ ਮੇਰਾ ਖਿਆਲ ਆ ਵੀ ਕੈਨੇਡਾ ਦੇ ਵਿੱਚ ਆਪਾਂ ਨੂੰ ਘੱਟ ਦੇਖਣ ਨੂੰ ਮਿਲੂਗਾ।
ਬਿਲਕੁਲ ਬਿਲਕੁਲ। ਸੋ ਇਹ ਸੀ ਸਾਰੀਆਂ ਖਬਰਾਂ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕੀਤੀ। ਸੋ ਨੀਟੇ ਵੀਰ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ, ਮਿਲਦੇ ਹਾਂ ਅਗਲੇ ਵੀਕ। ਸਤਿ ਸ੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿੱਲਪ੍ਰਦੀਪ ਗਿਆਰਾਂ ਐਟ ਯਾਹੂ ਡੋਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।